ਪ੍ਰੋਗਰਾਮ ਤਬਸਰਾ ਤੇ ਤਬਸਰੇ ਤੋਂ ਬਾਅਦ ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ ਦੁੱਲਾ ਭੱਟੀ ਵਾਲਾ ਹੋ। ਰਾਬਤੇ ਦੀ ਵਾਰੀ ਆ ਚੁੱਕੀ ਹੈ ਜੀ।
ਰਾਬਤੇ ਦੀ ਬਜ਼ਮ ਚ ਸੁਖਜੀਤ ਜੀ, ਇਸ ਖਾਦਮ ਦਾ ਸਲਾਮ ਕਬੂਲ ਕਰੋ ਸੁਖਜੀਤ ਜੀ।
ਵਾਲੇਕਮ ਸਲਾਮ। ਅੱਜ ਤੇ ਤੁਹਾਡਾ ਚਿਹਰਾ ਮਾਸ਼ਾ ਅੱਲਾ, ਸੁਭਾਨ ਅੱਲਾ, ਕਿਆ ਖਿੜਿਆ ਹੋਇਆ ਹੈ।
ਪਰੇ ਪਰੇ ਸੁਖਜੀਤ ਜੀ, ਪਰੇ ਪਰੇ, ਆ ਰੱਖ ਲੈਣ ਦਿਓ, ਰੱਖ ਲੈਣ ਦਿਓ, ਆ ਲਫਾਫੇ ਇਹ ਨਾ।
ਇਹ ਆਹਾ, ਗੁੜ ਦੀਆਂ ਪੇਠੀਆਂ ਨੇ, ਮੂੰਗਫਲੀ ਹੈ, ਰਿਓੜੀਆਂ ਨੇ, ਇਹ ਸਮੋਸਾ ਜਿਹਾ ਕੀ ਆ ਬਈ?
ਹਾਂਜੀ, ਦੇਖੋ ਜੀ, ਸਮੋਸਾ, ਮਿੱਠਾ ਸਮੋਸਾ ਸੁਖਜੀਤ ਜੀ, ਔਰ ਇੱਕ ਨਹੀਂ ਕਿੰਨੇ ਸਾਰੇ, ਸਾਰਾ ਕੁਝ ਤੁਹਾਨੂੰ ਮਿਲੇਗਾ, ਪਰ ਇੱਕ ਸ਼ਰਤ ਹੈ।
ਹਾਏ ਹਾਏ।
ਦੇਖੋ, ਸਾਮਈਨ ਨੂੰ ਵੀ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਵੀ ਫਿਰ ਦੁਬਾਰਾ ਤੋਂ ਮੁਬਾਰਕਾਂ ਰਿਪੀਟ ਹੈ।
ਕੀ ਜੀ? ਜੀ। ਹੂੰ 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 ਜੀ, ਵਾਹ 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 ਵਾਹ, ਕਿਆ ਬਾਤ ਹੈ
ਪਰ ਦੇਖੋ ਸੁਖਜੀਤ ਜੀ, ਅੱਜ ਬਹੁਤ ਸਾਰੇ ਲਿਫਾਫੇ, ਬਹੁਤ ਸਾਰੀਆਂ ਮੁਬਾਰਕਾਂ, ਬਹੁਤ ਸਾਰੀਆਂ ਹੌਸਲਾ ਅਫਜ਼ਾਈਆਂ ਆਈਆਂ ਨੇ। ਇਸ ਲਈ ਅੱਜ ਤੁਹਾਡੇ ਵੱਲੋਂ ਮੇਰੀ ਇੱਜ਼ਤ ਤੇ ਕੋਈ ਅਟੈਕ ਨਹੀਂ ਹੋਣਾ ਚਾਹੀਦਾ, ਮੇਰੀ ਇੱਜ਼ਤ ਦਾ ਕੋਈ ਕਚਰਾ ਨਹੀਂ ਹੋਣਾ ਚਾਹੀਦਾ।
ਜੀ। ਨਹੀਂ ਹੁੰਦਾ, ਕਿਆ ਬਾਤ।
ਤੁਸੀਂ ਬਸ ਖੁਸ਼ਨੁਮਾ ਅਲਫਾਜ਼ ਬੋਲੋ।
ਮੈਂ ਅੱਜ ਖੁਸ਼ਨੁਮਾ ਅਲਫਾਜ਼ ਬੋਲ ਰਹੀ ਹਾਂ ਤੇ ਅੱਜ ਦੀ ਲੋਹੜੀ ਤੁਹਾਨੂੰ ਪਤਾ ਕਿੱਥੇ ਹੈ?
ਕਿੱਥੇ ਹੈ?
ਆਪਾਂ ਪਿਛਲੀ ਵਾਰੀ ਜਾਂਦੇ ਜਾਂਦੇ ਕੀ ਕਹਿ ਕੇ ਗਏ ਸੀ?
ਹਾਂ,
ਬਾਜਵਾ ਜੀ ਤਿਆਰੀ ਰੱਖਿਆ ਜੇ, ਦੇਖੋ ਮੈਂ ਵੱਡਿਆਂ ਪਾਵਿਆਂ ਵਾਲਾ ਮੰਜਾ ਲਿਆ ਜੇ ਡਾਹ, ਧੂਣੀ ਲਈ ਜੇ ਬਾਲ, ਸਾਰੇ ਆਸੇ ਪਾਸੇ ਖੜ ਗਏ ਨੇ, ਐਨਕਾਂ ਲਾ ਲਈਆਂ ਜੀ ਉਹਨੇ ਕਾਲੀਆਂ, ਇੱਕ ਵੀ ਚੰਗਿਆੜੀ ਨਾ ਆਵੇ, ਉਹ ਡੱਡ ਕੇ ਧੂੰਆਂ ਨਾ ਮੇਰੀਆਂ ਅੱਖਾਂ ਨੂੰ ਲੱਗੇ ਤੇ ਸਾਰਾ ਮਾਲ ਮੱਤਾ ਜੇ ਉਧਰੋਂ ਹੀ ਆਇਆ ਜੇ।
ਕਿਆ ਬਾਤ। ਬਸ ਕਿਆ ਬਾਤ ਹੈ ਜੀ। ਲੋਹੜੀ ਦੀ ਧੂਣੀ ਮਘਦੀ ਰਹੇਗੀ ਸੁਖਜੀਤ ਜੀ, ਤੇ ਆਪਾਂ ਏਦਾਂ ਕਰੀਏ, ਤਹਿਰੀਰਾਂ ਨਾਲ ਨਾਲ ਪੜ੍ਹੀ ਜਾਈਏ, ਨਾਲ ਨਾਲ ਇਸ ਧੂਣੀ ਨੂੰ ਸੇਕੀ ਜਾਈਏ।
ਵੀਰਿੰਦਰ ਜੀ, ਲੋਹੜੀ ਦੇ ਗਾਉਣੀ ਸੁਣਾ ਦਿਓ।
ਹਾਂਜੀ, ਨਹੀਂ ਨਹੀਂ, ਗਾਉਣ ਨਹੀਂ ਮੈਂ ਸੁਣਾ ਜੀ,
ਵੀਰਿੰਦਰ ਜੀ, ਲੋਹੜੀ ਤੇ ਇੱਕ ਸਵੈਟਰ ਹੀ ਗਿਫਟ ਕਰ ਦਿਓ ਜਿਹੜੀ ਬੁਣੀ ਸੀ ਤੁਸੀਂ।
ਇਹ ਵੀ ਨਹੀਂ। ਦੇਖੋ, ਮੈਂ ਤੁਹਾਨੂੰ ਕਿਹਾ ਤੁਸੀਂ ਮੇਰੀ ਇੱਜ਼ਤ ਤੇ ਹਮਲਾ ਨਹੀਂ ਕਰੋ।
ਨਹੀਂ, ਇਹ ਜੀ।
ਤੁਹਾਨੂੰ ਪਤਾ ਕਿ ਮੈਂ ਗਾ ਨਹੀਂ ਸਕਦਾ ਤੇ ਤੁਹਾਨੂੰ ਪਤਾ ਕਿ ਮੈਂ ਸਵੈਟਰ ਨਹੀਂ ਬੁਣ ਸਕਦਾ। ਬੁਣਨਾ ਸ਼ੁਰੂ ਕੀਤਾ ਸੀ, ਕਿੰਨੇ ਸਾਲ ਹੋ ਗਏ ਅਜੇ ਬੁਣਿਆ ਨਹੀਂ ਗਿਆ।
ਹਾਂਜੀ, ਸਾਡੇ ਫੌਜੀ ਵੀਰ ਨੇ ਮੰਗੀ ਸੀ ਸਵੈਟਰ, ਉਹਨੇ ਕਿਹਾ ਸੀ ਭੈਣ ਵੀਰਿੰਦਰ ਮੈਨੂੰ ਸਵੈਟਰ ਹੀ ਹੁਣ।
ਹਾਂਜੀ, ਦੇਖੋ, ਗੱਲਾਂ ਜਿੰਨੀਆਂ ਮਰਜ਼ੀ ਬਣਵਾ ਲਓ ਸੁਖਜੀਤ ਜੀ, ਪਰ ਸਿਲਾਈਆਂ ਵਾਲਾ ਕੰਮ ਨਹੀਂ ਹੋਣਾ।
ਠੀਕ ਹੈ ਜੀ, ਬਹੁਤ ਖੂਬ। ਪਰ ਇਹ ਜਿਹੜੀ ਲੋਹੜੀ ਦਾ ਇਹ ਸਮੋਸਾ ਤਾਂ ਮੈਨੂੰ ਮਿਲ ਸਕਦਾ ਕਾਜੂ ਬਦਾਮ ਚ ਕੁਛ?
ਜ਼ਰੂਰ ਮਿਲੇਗਾ, ਪਰ 5 ਮਿੰਟ ਤੁਹਾਡੀ ਪਰਫਾਰਮੈਂਸ ਦੇਖਣ ਤੋਂ ਬਾਅਦ।
ਹਾਏ, ਅੱਛਾ,
ਜੇ ਇਹਨਾਂ 5 ਮਿੰਟਾਂ ਦੇ ਵਿੱਚ
ਇਹ ਮੇਰੀ ਪਰਫਾਰਮੈਂਸ ਗਾ ਕੇ ਹੋਏਗੀ, ਨੱਚ ਕੇ ਹੋਏਗੀ, ਖੱਤ ਪੜ੍ਹ ਕੇ ਹੋਏਗੀ, ਕਿਸ ਤਰ੍ਹਾਂ ਦੀ ਪਰਫਾਰਮੈਂਸ?
ਪਰਫਾਰਮੈਂਸ ਇਹ ਕਿ ਬਸ ਤੁਸੀਂ ਮੇਰੇ ਖਿਲਾਫ ਕੋਈ ਅੱਖਰ ਨਹੀਂ ਬੋਲਣਾ, ਮੈਂ ਜੋ ਮਰਜ਼ੀ ਬੋਲੀ ਜਾਵਾਂ।
ਹਾਏ ਹਾਏ
ਫਿਰ 5 ਮਿੰਟ ਤੋਂ ਬਾਅਦ ਦੇਖੋ, 5 ਮਿੰਟ ਜੇ ਤੁਹਾਡੀ ਪਰਫਾਰਮੈਂਸ ਠੀਕ ਰਹੀ ਸੁਖਜੀਤ ਜੀ, ਅੱਧਾ ਸਮੋਸਾ ਤੁਹਾਡਾ।
ਜੀ ਜੀ। ਅੱਛਾ, ਅੱਧਾ ਸਮੋਸਾ ਮੇਰਾ।
ਅਗਲੇ 5 ਮਿੰਟ ਜੇ ਠੀਕ ਰਹੀ ਤੇ 10% ਹੋਰ ਤੁਹਾਡਾ।
ਇਹ ਜਿਵੇਂ ਵੀਰੇ ਤੁਹਾਡੇ ਕੋਲ ਕੁਝ ਬਚਣਾ ਹੀ ਨਹੀਂ।
ਕੋਈ ਗੱਲ ਨਹੀਂ, ਮੈਂ ਦੂਜਾ ਸਮੋਸਾ ਖਾ ਲਵਾਂ,
ਮੈਂ ਪਰਫਾਰਮੈਂਸ ਬੜੀ ਵਧੀਆ ਗਾਵਾਂਗੀ ਜੀ।
ਉਹਦੀ ਮੈਨੂੰ ਆਸ ਹੈ ਨਹੀਂ। ਚਲੋ ਤੁਸੀਂ ਤਹਿਰੀਰ ਪੜ੍ਹਨੀ ਸ਼ੁਰੂ।
ਚਲੋ ਖੈਰ, ਲਓ ਜੀ, ਬਲਦੇਵ ਸਿੰਘ ਬਾਜਵਾ ਦੇ ਘਰੇ ਲੋਹੜੀ ਆ, ਵੱਡਿਆਂ ਪਾਵਿਆਂ ਵਾਲਾ ਮੰਜਾ ਡੱਟ ਗਿਆ, ਸਾਰੇ ਜਣੇ ਆ ਗਏ ਨੇ, ਰੁਪਿੰਦਰ ਰੂਪ, ਬਾਕੀ ਸਭ ਰੌਣਕਾਂ ਲਾਉਣ ਆ ਗਏ ਨੇ। ਆਤਮਾ ਸਿੰਘ ਜੀ ਸਪੈਸ਼ਲ ਕੀਰਤਪੁਰ ਸਾਹਿਬ ਤੋਂ ਚੱਲ ਕੇ ਆਏ ਨੇ, ਔਰ ਹੋਰ ਅਟਵਾਲ ਸਾਹਿਬ ਆਏ ਨੇ, ਮੁੱਲਾਂਪੁਰ ਮੰਡੀ ਵਾਲੇ ਆਏ ਨੇ।
ਵਾਹ ਜੀ।
ਬਸ ਦੇਖੀ ਨਾ ਤੇਜਪਾਲ ਚਾਹਲਪੁਰ ਹੋਣਾਂ ਨੇ ਤਾਂ ਨੌ ਘਰ ਆਈ ਹੈ ਨਵੀਂ ਨਵੀਂ, ਬੀਨਾ ਰਾਣੀ ਦੀ ਲੋਹੜੀ ਵਾਲੀ ਹੋਈ ਹੈ ਉਹਨਾਂ ਨੇ, ਫਿਰ ਉਹ ਵੀ ਆਪਣੀਆਂ ਲੱਕੜਾਂ ਪਾਥੀਆਂ ਚੱਕ ਕੇ ਇੱਥੇ ਹੀ ਆ ਗਏ ਨੇ।
ਬਾਕੀ ਜੀ ਦੇਖੋ ਸੁਖਜੀਤ ਜੀ, DTH ਦੇ ਜ਼ਰੀਏ ਰਾਬਤਾ ਦਾ ਪਰਿਵਾਰ ਇੰਨਾ ਵੱਡਾ ਹੋ ਗਿਆ ਕਿ ਸਾਰਾ ਸੰਸਾਰ ਵੇਖ ਰਿਹਾ ਕਿ ਲੋਹੜੀ ਕਿਹਦੀ ਮਨਾਈ ਜਾ ਰਹੀ।
ਲਓ ਜੀ, ਲੈ ਦੱਸੋ, ਰੁਪਿੰਦਰ ਰੂਪ ਤੇ ਇੱਕ ਆਹ ਹੋਰ ਕੌਣ ਹੈ ਵੀਰਿੰਦਰ ਜੀ, ਦੇਖਿਓ ਜਰਾ। ਵੀਨਾ ਰਾਣੀ ਸਾਡੀ ਭੋਲੀ ਭਾਲੀ ਨਵੀਂ ਨੌਂ ਰਾਣੀ ਕਹਿੰਦੀ ਹੈ ਕਿ ਲੋਹੜੀ ਦੇ ਤਿਉਹਾਰ ਦਾ ਮਹੱਤਵ ਦੱਸੋ।
ਹਾਂਜੀ ਜੀ ਜੀ। ਹੂੰ
ਸਾਨੂੰ ਕੀ ਜੀ ਬਲ ਲੱਗੇ, ਇਹ ਤਾਂ ਬਾਜਵਾ ਸਾਹਿਬ ਨੂੰ ਪੁੱਛਿਆ, ਬਾਜਵਾ ਸਾਹਿਬ ਜੀ ਦੇ ਘਰੇ ਬੈਠੇ ਤੇ ਉਹੀ ਦੱਸਣਗੇ।
ਹੂੰ ਲਓ ਜੀ, ਫਿਰ ਇਹਨਾਂ ਤੋਂ ਹੀ ਸੁਣਦੇ।
ਸੁਣਦੇ ਹਾਂ, ਇਹ ਆਵਾਜ਼ ਮੇਰੀ ਹੈਗੀ, ਦੱਸ ਰਹੇ ਨੇ ਬਾਜਵਾ ਸਾਹਿਬ।
ਬਿਲਕੁਲ।
ਲਓ ਜੀ, ਸੁੰਦਰ ਨੇ ਕਾਂਜਲੀ ਰੋਡ ਕਪੂਰਥਲਾ ਤੋਂ ਆਪਾਂ ਬਾਜਵਾ ਸਾਹਿਬ ਦੇ ਘਰੇ ਚੱਲ ਕੇ ਲੋਹੜੀ ਦਾ ਮਹੱਤਵ ਪੁੱਛਣ ਲੱਗੇ ਹਾਂ ਤੇ ਬਾਜਵਾ ਸਾਹਿਬ ਦੱਸ ਰਹੇ ਨੇ, ਪੰਜਾਬ ਮੇਲਿਆਂ ਤਿਉਹਾਰਾਂ ਦਾ ਦੇਸ਼ ਹੈ। ਇੱਥੇ ਹਰ ਦਿਨ ਕੋਈ ਨਾ ਕੋਈ ਦਿਨ ਤਿਉਹਾਰ, ਮੇਲਾ, ਗੁਰਪੁਰਬ ਮਨਾਇਆ ਜਾਂਦਾ ਹੈ। ਹਰ ਮੇਲਾ ਤਿਉਹਾਰ ਸਭ ਧਰਮਾਂ ਦੇ ਲੋਕ ਤਕਰੀਬਨ ਰਲ ਕੇ ਮਨਾਉਂਦੇ ਨੇ, ਜਿਸ ਨਾਲ ਪਿਆਰ, ਭਾਈਚਾਰਾ, ਸਭ ਦੀ ਸਾਂਝ ਵੱਧਦੀ ਹੈ ਜੀ, ਆਪਸੀ ਪਿਆਰ ਬਣਿਆ ਰਹਿੰਦਾ ਹੈ। ਪੰਜਾਬ ਵਿੱਚ ਖਾਸ ਕਰਕੇ ਚਾਰ ਤਿਉਹਾਰ ਜੋ ਬੜੇ ਚਾਅ ਨਾਲ ਮਨਾਏ ਜਾਂਦੇ ਨੇ, ਪਤਾ ਵੀ ਰਹਿੰਦਾ ਜੀ, ਦੁਸਹਿਰਾ, ਦੀਵਾਲੀ, ਲੋਹੜੀ ਤੇ ਵਿਸਾਖੀ।
ਹੂੰ
ਇਹਨਾਂ ਨਾਲ ਸਾਡੀਆਂ ਕਈ ਧਾਰਮਿਕ ਤੇ ਇਤਿਹਾਸਕ ਮਿਥਿਹਾਸਕ ਕਹਾਣੀਆਂ ਜੁੜੀਆਂ ਨੇ। ਇਸੇ ਤਰ੍ਹਾਂ ਦਾ ਇੱਕ ਤਿਉਹਾਰ 13/1/12 ਨੂੰ ਆ। ਆਏ ਹਾਏ ਹਾਏ, ਅੱਜ ਦਾ ਦਿਨ ਹੈ ਕਹਿੰਦੇ, ਸੁਣ ਲੈ ਧੀਏ ਰਾਣੀਏ, ਨੌ ਰਾਣੀਏ, ਵੀਨਾ ਰਾਣੀਏ, ਤੈਨੂੰ ਦੱਸਣ ਲੱਗਾ ਮੈਂ।
ਹੂੰ ਹੂੰ
ਇਹਨੂੰ ਕਹਿੰਦੇ ਲੋਹੜੀ। ਰੂਪ ਨੂੰ ਵੀ ਨਾਲ ਹੀ ਦੱਸਦੇ ਪਏ ਨੇ।
ਜੀ।
ਲੋਹੜੀ ਨਾਲ ਵੀ ਕਈ ਮਿੱਥਾਂ ਜੁੜੀਆਂ ਨੇ ਵੀਰਿੰਦਰ।
ਅੱਛਾ।
ਕਹਿੰਦੇ ਨੇ ਰਾਜਾ ਅਕਬਰ ਦੇ ਵਕਤ ਇੱਕ ਭੱਟੀ ਖਾਨਦਾਨ ਦਾ ਡਾਕੂ ਸੀ ਜੋ ਹਰ ਇੱਕ ਨੂੰ ਲੁੱਟ ਲੈਂਦਾ ਸੀ। ਇੱਕ ਦਿਨ ਜੰਗਲ ਵਿੱਚ ਇੱਕ ਬਾਹਮਣ ਦਾ ਪਰਿਵਾਰ ਸੀ, ਜਿਸ ਦੀ ਦੋ ਨੌਜਵਾਨ ਕੁੜੀਆਂ ਸਨ, ਸੁੰਦਰੀ ਤੇ ਮੁੰਦਰੀ, ਜਿਸ ਨੂੰ ਡਾਕੂ ਨੇ ਲੁੱਟਣਾ ਚਾਹਿਆ, ਪਰ ਪਰਿਵਾਰ ਦੇ ਮੁਖੀ ਨੇ ਤਰਲਾ ਕੀਤਾ ਕਿ ਸਾਡੇ ਕੋਲ ਜੋ ਕੁਝ ਵੀ ਹੈ ਇਸ ਲੜਕੀ ਦੇ ਵਿਆਹ ਵਾਸਤੇ ਲੈ ਕੇ ਜਾ ਰਹੇ ਹਾਂ, ਕਿਰਪਾ ਕਰੋ ਸਾਨੂੰ ਬਖਸ਼ ਦਿਓ, ਅਸੀਂ ਇਸ ਦੀ ਸ਼ਾਦੀ ਕਰ ਸਕੀਏ। ਦੂਜੇ ਡਾਕੂ ਨੇ ਮਨ ਵਿੱਚ ਰਹਿਮ ਆ ਗਿਆ ਤੇ ਕਿਹਾ, ਮੈਨੂੰ ਜੋ ਦੱਸਣਾ ਸ਼ਾਦੀ ਹੋਵੇ, ਮੈਂ ਸ਼ਾਦੀ ਤੇ ਭਰਾ ਬਣ ਕੇ ਆਵਾਂਗਾ। ਦੁੱਲੇ ਭੱਟੀ ਡਾਕੂ ਨੇ ਆਪਣੀ ਪਗੜੀ ਨਾਲੋਂ ਲੀਰ ਹਾਂ ਜੀ ਲੜਕੀ ਦੀ ਕਲਾਈ ਤੇ ਬੰਨ੍ਹ ਦਿੱਤੀ ਕਿ ਅੱਜ ਤੋਂ ਇਹ ਮੇਰੀ ਭੈਣ ਹੋਈ। ਦੁੱਲੇ ਨੇ ਉਸੇ ਤਰ੍ਹਾਂ ਹੀ ਭੇਸ ਵਟਾ ਕੇ ਵਿਆਹ ਵਿੱਚ ਚੰਗਾ ਚੋਖਾ ਦਿੱਤਾ। ਉਸ ਦਿਨ ਤੋਂ ਕੁੜੀਆਂ ਲੋਹੜੀ ਵਾਲੇ ਦਿਨ ਹਰ ਇੱਕ ਤੋਂ ਆਪਣੇ ਪਿਆਰ ਦੀ ਇੱਛਾ ਰੱਖਦੀਆਂ ਨੇ, ਠੀਕ ਹੈ ਜੀ, ਤੇ ਕਹਿੰਦੀਆਂ ਨੇ ਕਿ ਮੋਹ ਮਾਹੀ ਦੇ ਕੇ ਜਾ, ਦਾੜੀ ਫੁੱਲ ਪਵਾ ਕੇ ਜਾ।
ਹੂੰ
ਵੈਸੇ ਸਾਨੂੰ ਕਥਾ ਉਹ ਅਲੱਗ ਤਰੀਕੇ ਨਾਲ ਆਉਂਦੀ ਹੈ। ਬਾਜਵਾ ਜੀ ਨੇ ਦੱਸੀ ਸੀ ਕਿ ਦੁੱਲਾ ਭੱਟੀ ਨਾਂ ਦਾ ਜਿਹੜਾ ਡਾਕੂ ਸੀ ਨਾ ਜੀ, ਉਹ ਅਮੀਰਾਂ ਨੂੰ ਲੁੱਟਦਾ ਸੀ, ਗਰੀਬਾਂ ਦੀ ਮਦਦ ਕਰਦਾ ਸੀ। ਸੁੰਦਰੀ ਮੁੰਦਰੀ ਨਾਂ ਦੀਆਂ ਦੋ ਬ੍ਰਾਹਮਣ ਦੀਆਂ ਕੁੜੀਆਂ ਸਨ, ਜਿਨ੍ਹਾਂ ਦੇ ਉੱਤੇ ਉਸ ਵੇਲੇ ਦੇ ਹਾਕਮ ਦੀ ਮੈਲੀ ਨਜ਼ਰ ਹੋ ਗਈ ਸੀ ਤੇ ਉਸ ਦਾ ਪਿਤਾ ਉਹਨਾਂ ਨੂੰ ਬਚਦਾ ਬਚਾਉਂਦਾ ਜੰਗਲ ਦੇ ਵਿੱਚ ਲੈ ਤੁਰਿਆ ਸੀ ਤੇ ਰੋਂਦੇ ਰੋਂਦੇ ਦੁੱਲੇ ਭੱਟੀ ਨੂੰ ਸਾਰੀ ਗਾਥਾ ਦੱਸੀ ਤੇ ਦੁੱਲੇ ਭੱਟੀ ਨੇ ਉਸੇ ਲੜਕੀਆਂ ਦੇ ਨਾਲ ਉਹਨਾਂ ਦੀ ਸ਼ਾਦੀ ਕਰ ਦਿੱਤੀ ਜਿਨ੍ਹਾਂ ਦੇ ਨਾਲ ਉਹਨਾਂ ਦੀ ਕੁੜਮਾਈ ਹੋਈ ਹੋਈ ਸੀ।
ਹੂੰ ਹੂੰ
ਉਸ ਵੇਲੇ ਕਹਿੰਦੇ ਦੁੱਲੇ ਕੋਲ ਕੁਝ ਵੀ ਨਹੀਂ ਸੀ, ਉਹਨੇ ਸੇਰ ਸ਼ੱਕਰ ਪਾ ਦਿੱਤੀ ਤੇ ਜੋ ਉਹਦੇ ਕੋਲ ਸੀਗਾ ਉਹਨੇ ਦਿੱਤਾ।
ਹੂੰ
ਉਦੋਂ ਤੋਂ ਲੈ ਕੇ ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ ਦੁੱਲਾ ਭੱਟੀ ਵਾਲਾ।
ਵਾਹ, ਕਿਆ ਬਾਤ।
ਇਹ ਕਥਾ ਇੱਥੋਂ ਜੁੜਦੀ ਹੈ।
ਵੈਸੇ ਸੁਖਜੀਤ ਜੀ, ਇਹ ਜਿਹੜੀ ਕਹਾਣੀ ਹੈ ਤੇ ਅੱਜ ਦੇ ਦਿਨ ਆਪਾਂ ਇਸ ਕਹਾਣੀ ਨੂੰ ਯਾਦ ਕਰ ਰਹੇ ਹਾਂ, ਇਹ ਸਾਨੂੰ ਇਸ ਗੱਲ ਦਾ ਚੇਤਾ ਵੀ ਕਰਾਉਂਦੀ ਹੈ ਕਿ ਉਦੋਂ ਦੇ ਜਿਹੜੇ ਡਾਕੂ ਹੁੰਦੇ ਸਨ, ਗਰੀਬਾਂ ਦੇ ਧੀਆਂ ਭੈਣਾਂ ਦੇ ਰਾਖੇ ਹੁੰਦੇ ਸਨ, ਤੇ ਅੱਜ ਦੇ ਬੰਦੇ
ਜੀ ਜੀ ਜੀ। ਬੰਦੇ ਦੇ ਭੇਸ ਡਾਕੂ ਨੇ ਜੀ, ਹਨਾ ਜੀ।
ਵਾਕਈ।
ਲਓ ਜੀ, ਕਹਿੰਦੇ ਅੱਜ ਕੱਲ੍ਹ ਲੋਹੜੀ ਲੜਕੇ ਦੇ ਪੈਦਾ ਹੋਣ ਦੀ ਖੁਸ਼ੀ ਵਿੱਚ, ਵਿਆਹ ਦੀ ਖੁਸ਼ੀ ਵਿੱਚ ਵੀ ਵੰਡੀ ਜਾਂਦੀ ਹੈ।
ਵੀਨਾ ਜੀ ਦੇ ਘਰ ਵੀ ਟੋਕਰਾ ਗਿਆ ਸੀ ਪਤਾਸਿਆਂ ਦਾ, ਮਸਤਾਨਾ ਜੀ ਵੰਡ ਕੇ ਗਏ ਨੇ ਜੀ। ਘਰ ਵਿੱਚ ਆਸ-ਪਾਸ ਦੇ ਸ਼ਰੀਕੇ ਤੇ ਬਰਾਦਰੀ ਨੂੰ ਸੱਦ ਕੇ ਲੋਹੜੀ ਪਾਈ ਜਾਂਦੀ ਹੈ, ਜਿੱਦਾਂ ਅੱਜ ਅਸੀਂ ਬਾਜਵਾ ਸਾਹਿਬ ਦੇ ਘਰੇ ਬੈਠੇ ਹਾਂ ਲੋਹੜੀ ਪਾਉਣ ਲਈ ਜੀ।
ਕਿਆ ਬਾਤ।
ਕਹਿੰਦੇ ਔਰਤਾਂ ਲੋਹੜੀ ਦੇ ਗੀਤ ਗਾਉਂਦੀਆਂ ਨੇ, ਛੋਟੀਆਂ ਬੱਚੀਆਂ ਘਰ ਘਰ ਜਾ ਕੇ ਲੋਹੜੀਆਂ ਮੰਗਦੀਆਂ ਨੇ। ਇਸ ਵਿੱਚ ਕਹਿੰਦੇ ਨੇ ਹਰ ਵਰਗ, ਹਰ ਮਜ਼ਹਬ ਦੇ ਘਰੋਂ ਲੋਹੜੀ ਮੰਗੀ ਜਾਂਦੀ ਹੈ ਤੇ ਕੋਈ ਭਿੰਨ ਭੇਦ ਭਾਵ ਨਹੀਂ ਹੁੰਦਾ। ਛੋਟੇ ਛੋਟੇ ਮੁੰਡੇ ਵੀ ਨਿੱਕੇ ਨਿੱਕੇ ਕੱਪੜੇ ਦੇ ਥੈਲਿਆਂ 'ਚ ਲੋਹੜੀ ਮੰਗਦੇ ਨੇ ਜੀ।
ਕਿਆ ਬਾਤ।
ਗੀਤ ਨੇ ਦੁੱਲਾ ਭੱਟੀ ਵਾਲਾ ਹੋ ਦੁੱਲੇ ਤੇ ਆਏ ਹਾਏ ਵਿੱਚੋਂ ਸ਼ੁਰੂ ਕਰ ਦਿੱਤਾ ਸੁੰਦਰ ਮੁੰਦਰੀਏ ਹੋ ਨਹੀਂ। ਲਓ ਜੀ, ਕਹਿੰਦੇ ਆਖੋ ਮੁੰਡਿਓ ਲੋਹੜੀ, ਬੋਲੋ ਲੋਹੜੀ, ਆਖੋ ਮੁੰਡਿਓ ਲੋਹੜੀ,
ਲੋਹੜੀ, ਲੋਹੜੀ।
ਲਾਲਾ ਲੋਹੜੀ ਟੱਪਾ ਪਾਰ ਲਿਆਈ ਤੇਰੀ ਜੀਰੇ ਮੱਝੀ ਗਈ। ਆਪ ਅਲੱਗ ਅਲੱਗ ਆ ਜੀ ਤਰੀਕੇ ਗੀਤ। ਇਸੇ ਤਰ੍ਹਾਂ ਕਹਿੰਦਾ ਕੁੜੀਆਂ ਵੀ ਆਪਣੀ ਲੈ ਵਿੱਚ ਗਾਉਂਦੀਆਂ ਨੇ, ਤਿੱਲੀ ਹਰੀ ਏ ਪਰੀ ਤਿੱਲੀ ਮੋਤੀਆਂ ਜੜੀ, ਤਿੱਲੀ ਉਸ ਵੇੜੇ ਜਾ ਜਿੱਥੇ ਗੀਗੇ ਦਾ ਵਿਆਹ, ਗੀਗਾ ਜੰਮਿਆ ਸੀ ਗੁੜ ਵੰਡਿਆ ਸੀ, ਗੁੜ ਦੀਆਂ ਰਿਓੜੀਆਂ ਸੀ ਭਰਾਵਾਂ ਜੋੜੀਆਂ ਸੀ, ਭਾਈ ਭਤੀਜੇ ਦਾ ਵਿਆਹ ਤੇਰੇ ਵਾਲੇ ਦਾ ਵਿਆਹ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ, ਕਮਾਲ।
ਲਓ ਜੀ, ਜੇ ਲੋਹੜੀ ਨਾ ਦੇਵੇ ਨਾ ਕੋਈ ਛੇਤੀ ਤੇ ਸਾਡੇ ਪੈਰਾਂ ਹੇਠ ਸਲਾਈਆਂ ਅਸੀਂ ਕਿਹੜੇ ਵੇਲੇ ਦੀਆਂ ਆਈਆਂ, ਸਾਡੇ ਪੈਰਾਂ ਦੇ ਹੇਠ ਰੋੜ ਸਾਨੂੰ ਛੇਤੀ ਛੇਤੀ ਤੋਰ।
ਹਾਂਜੀ, ਹਾਂ,
ਲਓ ਜੀ, ਕਹਿੰਦੇ ਨੇ ਕਿ ਫੇਰ ਕਹਿੰਦੀਆਂ ਨੇ ਕਿ ਪਾ ਮਾਈ ਪਾ ਤੇਰੇ ਜੀਵਨ ਪੰਜੇ ਪੁੱਤ ਤੇ ਟੋਪਾ ਭਰ ਟੱਪਾ ਭਰ ਕੇ ਲਿਆ। ਹਾਏ ਹਾਏ ਹਾਏ, ਟੋਕਰਾ ਹੀ ਭਰ ਕੇ ਲਿਆ ਜੀ।
ਕਿਆ ਬਾਤ
ਜੇ ਕੋਈ ਨਾ ਪਾਵੇ ਤਾਂ ਫਿਰ ਪਤਾ ਕੀ ਕਹਿੰਦੇ ਨੇ?
ਜੀ ਜੀ, ਤਾਨੇ ਮੈਨੇ
ਆਖੋ ਮੁੰਡਿਓ ਹੁੱਕਾ ਹੁੱਕਾ ਇਹ ਘਰ ਹਾਂ, ਬਾਜਵਾ ਸਾਹਿਬ ਦਾ ਘਰ ਅਸੀਂ ਬਿਲਕੁਲ ਨਹੀਂ ਕਹਿਣਾ, ਸਾਨੂੰ ਤਾਂ ਬਹੁਤ ਕੁਝ ਮਿਲਿਆ ਜੀ ਅੱਜ ਇੱਥੋਂ।
ਭੁੱਖਾ। ਜੀ ਜੀ ਜੀ,
ਸਾਰੇ ਸਾਹਮਣੇ ਦੇਖੋ ਕਿੰਨਾ ਕੁਝ ਲੈ ਕੇ ਆਏ ਨੇ।
ਵਾਕਈ।
ਲਓ, ਚਾਰ ਕੁਝ ਨੇ ਪਤਾਸਿਆਂ ਦਾ ਟੋਕਰਾ ਭਰਿਆ ਹੋਇਆ। ਲਓ ਜੀ, ਕਹਿੰਦੇ ਪਹਿਲਾਂ ਲੋਹੜੀ ਸਿਰਫ ਮੱਕੀ ਦੇ ਫੁੱਲੇ ਤੇ ਗੁੜ ਹੀ ਦਿੱਤਾ ਜਾਂਦਾ ਸੀ। ਫਿਰ ਗਈ ਰਾਤ ਮੁੰਡੇ ਇਕੱਠੇ ਹੋ ਕੇ ਲੋਹੜੀ ਬਾਲਦੇ ਸਨ ਤੇ ਅੱਗ ਸੇਕਦੇ ਸਨ। ਅੱਜ ਯੁੱਗ ਬਦਲ ਗਿਆ। ਲੋਹੜੀ ਹੁਣ ਕਹਿੰਦੇ ਹੋਟਲਾਂ ਪੈਲਸਾਂ ਵਿੱਚ ਚਲੀ ਗਈ ਹੈ। ਪਹਿਲਾਂ ਲੋਕ ਮੁੰਡੇ ਦੀ ਲੋਹੜੀ ਵੰਡਦੇ ਸਨ, ਪਰ ਅੱਜ ਕੱਲ੍ਹ ਕੁੜੀਆਂ ਦੀ ਵੰਡਣ ਲੱਗ ਪਏ ਨੇ, ਜੋ ਕਿ ਵੰਡਣੀ ਚਾਹੀਦੀ ਵੀ ਹੈ, ਕਿਉਂਕਿ ਮੁੰਡਾ ਕੁੜੀ ਇੱਕ ਸਮਾਨ ਹੈ। ਲੋਹੜੀ ਤੋਂ ਬਾਅਦ ਕੁਝ ਮੌਸਮ 'ਚ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ, ਪਤਝੜ ਦਾ ਮੌਸਮ ਆ ਜਾਂਦਾ ਹੈ ਔਰ ਕਹਿੰਦੇ ਨੇ ਕਿ ਦਿਨ ਵੀ ਕਹਿੰਦੇ ਥੋੜ੍ਹਾ ਥੋੜ੍ਹਾ ਵਧਣਾ ਸ਼ੁਰੂ ਹੋ ਜਾਂਦਾ ਹੈ। ਧਰਤੀ ਤੇ ਫੁੱਲ ਖਿੜੇ ਨੇ, ਪਰ ਦਰਖਤ ਕੁਝ ਰੁੰਡ ਮਰੁੰਡ ਦਿਸਣੇ ਸ਼ੁਰੂ ਹੋ ਜਾਂਦੇ ਨੇ। ਕਿਆ ਹੀ ਬਾਤ ਹੈ।
ਕਿਆ ਬਾਤ, ਕਿਆ ਬਾਤ ਹੈ।
ਸੋ ਵੀਨਾ ਰਾਣੀ, ਰੁਪਿੰਦਰ ਰੂਪ ਤੇ ਹੋਰ ਧੀਆਂ ਰਾਣੀਆਂ ਜਿਹਨੂੰ ਨਹੀਂ ਸੀ ਪਤਾ, ਲੋਹੜੀ ਦੇ ਮਹੱਤਵ ਬਾਰੇ ਪਤਾ ਲੱਗ ਗਿਆ। ਤੇ ਬਾਜਵਾ ਸਾਹਿਬ ਤਹਿ ਦਿਲ ਤੋਂ ਸ਼ੁਕਰੀਆ ਜੀ, ਤੁਸਾਂ ਨੇ ਆਪਣੇ ਘਰ ਦੇ ਵਿੱਚ ਜਿਹੜੀਆਂ ਲੋਹੜੀ ਦੀਆਂ ਰੌਣਕਾਂ ਲੱਗੀਆਂ ਤੇ ਮੰਜਾ ਵੀ ਮੰਜਾ ਇਹ ਘਰ ਚੰਗਾ।
ਵਾਹ ਜੀ ਵਾਹ।
ਠੀਕ ਹੈ ਨਾ ਜੀ?
ਸੁਖਜੀਤ ਜੀ, ਤੁਹਾਡੀ ਇਹ ਤਹਿਰੀਰ ਸੁਣ ਕੇ ਤੇ ਆਹ ਲੋਹੜੀ ਦੀ ਧੂਣੀ ਵੇਖ ਕੇ ਦੇਖੋ ਦੂਰੋਂ ਆ ਰਹੇ ਨੇ ਜੀ ਭੰਗੜਾ ਪਾਉਂਦੇ ਪਿੰਡ ਅਲੀ ਮੁਹੰਮਦ ਜ਼ਿਲ੍ਹਾ ਸਿਰਸਾ ਦੇ ਸੁਭਾਸ਼ ਲੂਣਾ, ਚਿੰਟੂ ਸਵਾਮੀ, ਓਮਵਤੀ, ਬੁਲਬੁਲ, ਅੰਜਨਾ ਰਾਣੀ, ਅਮਨਪਾਲ, ਮੇਨਪਾਲ ਲੂਣਾ ਤੇ ਇਹਨਾਂ ਦਾ ਪੂਰਾ ਪਰਿਵਾਰ ਸ਼ਾਮਲ ਹੋ ਗਿਆ ਜੀ ਸਾਡੀ ਇਸ ਲੋਹੜੀ।
ਕਿਆ ਬਾਤ ਹੈ, ਕਿਆ ਬਾਤ ਹੈ। ਤਿਲ ਚੌਲੀਏ ਨੀ ਗੀਗਾ ਮੌਲੀਏ ਨੀ, ਜਾਂਦੀਆਂ ਆਉਂਦੀਆਂ ਨੇ ਜੀ ਸਾਰੀਆਂ ਕੁੜੀਆਂ ਚਿੜੀਆਂ।
ਕਹਿੰਦੇ ਨੇ RABITA ਹਾਲ ਚਾਲ ਵਧੀਆ ਹੈ ਨਾ?
ਹਾਂ ਜੀ, ਲੋਹੜੀ ਵਾਲਾ ਦਿਨ ਹੋਵੇ, ਆਏ ਹਾਏ ਕਿਆ ਬਾਤਾਂ ਨੇ,
ਕਹਿੰਦੇ ਨੇ ਕਿ ਵੈਸੇ ਤਾਂ RABITA ਵੈਸੇ ਹੀ ਨੰਬਰ 1 ਚੱਲ ਰਿਹਾ ਤੇ ਇਸ ਵੇਲੇ ਲੋਹੜੀ ਦੇ ਤਿਉਹਾਰ 'ਚ ਤੇ RABITA ਬਸ ਵਾਹਵਾ ਚੱਲ ਰਿਹਾ ਜੀ, ਬਹੁਤ ਕਮਾਲ ਚੱਲ।
ਰੌਣਕਾਂ ਹੀ ਰੌਣਕਾਂ।
ਕਹਿੰਦੇ ਨੇ ਰੌਣਕਾਂ ਹੀ ਰੌਣਕਾਂ ਨੇ। RABITA ਸੁਣਨ ਵਾਲਿਆਂ ਨੂੰ ਪਿਆਰ ਭਰੀ, ਮੁਹੱਬਤ ਭਰੀ ਸਲਾਮ ਹੈ ਸਾਡੀ ਤੇ ਸਾਰਿਆਂ ਨੂੰ ਇਸ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ।
ਵਾਲੇਕਮ। ਬਹੁਤ ਬਹੁਤ ਸ਼ੁਕਰੀਆ ਜੀ, ਇੰਨੇ ਵਧੀਆ ਤਰੀਕੇ ਨਾਲ ਤੁਸੀਂ ਸ਼ਿਰਕਤ ਕੀਤੀ। ਪਰ ਇਹ ਟੋਕਰੇ 'ਚ ਕੁਝ ਲਿਆਏ ਸੀ ਕਿ ਪਾਨ ਲੈ ਕੇ ਆਏ ਨੇ? ਖਾਲੀ ਟੋਕਰੇ ਤੇ ਭਰ ਕੇ ਲੈ ਜਾਣਾ ਜੀ? ਸਾਡੇ ਕੋਲ ਬਹੁਤ ਕੁਝ ਹੈ ਜੀ। ਆਹ ਲਓ ਜੀ ਥੋੜੀ ਜਿਹੀ ਖਿੱਲਾ।
ਜੀ। ਇਹ ਦੇਖੋ, ਘਰ ਹੈ ਬਾਜਵਾ ਸਾਹਿਬ ਦਾ, ਟੋਕਰਾ ਹੈ ਬਾਜਵਾ ਸਾਹਿਬ ਦਾ, ਇਹਦੇ ਪੂਰੇ ਕਾਪੀਰਾਈਟਸ ਬਾਜਵਾ ਸਾਹਿਬ ਕੋਲ।
ਅੱਛਾ, ਅਸੀਂ ਹਾਲੇ ਉੱਥੇ ਬੈਠੇ ਹਾਂ
ਇਹ ਜਿਹਨੂੰ ਚਾਹਣ ਦੇ ਦੇਣ, ਮੈਂ ਅੱਗੇ ਆ, ਵੈਸੇ ਸਭ ਤੋਂ ਅੱਗੇ ਮੈਂ ਹੀ ਆ, ਜਿਹਨੂੰ ਚਾਹਣ ਦੇ ਦੇਣ, ਜਿਹੜੇ ਪਿੱਛੇ ਨੇ ਉਹ ਭਾਵੇਂ ਥੋੜਾ ਥੋੜਾ ਉਹਨਾਂ ਨੂੰ ਦੇ ਦੇਣ, ਜਿਹੜੇ ਅੱਗੇ ਨੇ ਉਹਨਾਂ ਨੂੰ ਜ਼ਿਆਦਾ ਦੇ ਦੇਣ, ਜਿੰਨਾ ਉਹ ਚਾਹਣ, ਮਰਜ਼ੀ ਹੈ ਇਹਨਾਂ ਦੀ।
ਜੀ। ਜੀ ਜੀ ਜੀ
ਅੱਗੇ ਵੈਸੇ ਸਭ ਤੋਂ ਅੱਗੇ ਮੈਂ ਹੀ ਆ ਇਹਨਾਂ ਦੇ, ਪਰ ਜਿਹਨੂੰ ਇਹਨਾਂ ਦਾ ਜੀ ਕਰੇਗਾ ਉਹਨੂੰ ਦੇ ਦੇਣਗੇ।
ਬਿਲਕੁਲ ਜੀ, ਦੇ ਦੇਣਗੇ। ਹੋਰ ਕਿੱਥੇ ਜੀ ਕਰਨਾ ਹੁਣ ਵਿਚਾਰਿਆਂ ਦਾ?
ਨਹੀਂ ਨਹੀਂ, ਇਹ ਮਰਜ਼ੀ ਇਹਨਾਂ ਦੀ,
ਹੋਰ ਕਾਹਦੀ ਮਰਜ਼ੀ ਰਹਿ ਗਈ ਜਦ ਅੱਗੇ ਹੀ ਤੁਸੀਂ ਹੋ।
ਉਹ ਅੱਗੇ ਮੈਂ ਖੜਾ, ਉਹ ਤਾਂ ਮਰਜ਼ੀ ਇਹਨਾਂ ਦੀ ਹੈ।
ਦੇਖੋ ਜੀ
ਜਿੰਨੇ ਵੀ ਪਿੱਛੇ ਨੇ ਬੰਦੇ ਜਾਂ ਬੰਦੀਆਂ, ਉਹਨਾਂ ਚੋਂ ਜਿੰਨਾਂ ਨੂੰ ਮਰਜ਼ੀ ਹੈ ਵੰਡ ਸਕਦੇ ਨੇ, ਅੱਗੇ ਭਾਵੇਂ ਮੈਂ, ਮਰਜ਼ੀ ਇਹਨਾਂ ਦੀ ਹੈ।
ਜੀ ਵੀਰਦੇ ਜੀ, ਤੁਹਾਨੂੰ ਪਤਾ ਜਿਹੜਾ ਗੱਡੀ ਦਾ ਇੰਜਣ ਹੁੰਦਾ ਰੱਜਿਆ ਪੁੱਜਿਆ ਹੀ ਹੁੰਦਾ।
ਹਾਂਜੀ, ਇਸ ਵੇਲੇ ਨਹੀਂ ਨਹੀਂ, ਲੋਹੜੀ ਵਾਲੇ ਦਿਨ ਇੰਜਨ ਵਿਚਾਰਾ ਫੁੱਕ ਜਾਂਦਾ ਹੈ, ਬਹੁਤ ਸਫ਼ਰ ਕੀਤਾ ਹੁੰਦਾ।
ਤੁਸੀਂ ਇੰਜਣ ਹੋ ਇਸ ਵੇਲੇ। ਲੈ ਜੀ, ਫਿਰ ਤੇਜਪਾਲ ਚਾਹਲਪੁਰੀ, ਰੇਸ਼ਮ ਕੌਰ ਤੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਵੀਨਾ ਰਾਣੀ ਤੇ ਅਮਨਦੀਪ ਚੁੰਬਰ, ਲੋਹੜੀ ਦੇ ਮੁਬਾਰਕਾਂ ਸਾਡੇ ਵੱਲੋਂ ਵੀ। ਇਹਨਾਂ ਦੇ ਵਿਹੜੇ 'ਚ ਵੀ ਧੂਣੀ ਬਲ ਚੁੱਕੀ ਹੈ ਜੀ, ਆਸੇ ਪਾਸੇ ਸਾਰੇ ਇਕੱਠੇ ਹੋ ਗਏ ਨੇ ਜੀ।
ਵਾਹ ਜੀ,
ਔਰ ਵੀਨਾ ਰਾਣੀ ਸ਼ਰਮਾਉਂਦੀ ਹੋਈ ਬੈਠੀ ਹੈ ਜੀ ਵਿਹੜੇ ਦੇ ਵਿੱਚ, ਔਰ ਹੌਲੀ ਹੌਲੀ ਖਿੱਲਾਂ ਸੁੱਟ ਰਹੀ ਹੈ ਧੂਣੀ ਦੇ ਵਿੱਚ, ਹੈ ਨਾ ਜੀ।
ਕਿਆ ਬਾਤ, ਕਿਆ ਬਾਤ।
RABITA ਜੀ, ਪਿਆਰ ਨਾਲ ਦੋ ਗੱਲਾਂ ਕਰੀਏ।
ਤਹਿਰੀਰ ਪੜ੍ਹਨ ਤੋਂ ਪਹਿਲਾਂ ਨਾ ਸੁਖਜੀਤ ਜੀ, ਤੁਸੀਂ ਵੀ ਆ ਚੁੱਕੋ ਤੇ ਸੁੱਟੀਏ, ਵਿੱਚ ਸੁੱਟੀਏ। ਆ ਚੁੱਕੋ, ਆ ਖਿੱਲਾ ਨਹੀਂ, ਖਿੱਲਾ ਨਹੀਂ, ਇਹਦੇ ਨਾਲ ਜਿਹੜੀ ਚੀਜ਼ ਪਈ ਇਹ ਆਕੜ ਤੇ ਨਫ਼ਰਤ, ਸਾੜ ਦਿਓ, ਸਾੜ ਦਿਓ, ਸਾੜ ਦੀ ਬਸ।
ਹਾਂ, ਇਹ ਕੀ ਹੈ? ਉਹ ਸੁੱਟ ਦਿੱਤੀ, ਇਹ ਸਾੜ ਦਿੱਤੀ। ਹਾਂ, ਇਸ ਤਰ੍ਹਾਂ ਦਲਿੱਦਰ ਵੈਰ ਵਿਰੋਧ ਦੂਈ ਦਬੈ ਸਭ ਸਾੜ ਦਿੱਤਾ ਜੀ, ਦਲਿੱਦਰ ਵੀ ਗਿਆ ਜੀ।
ਉਹ ਨਾਲ ਜਿਹੜੀ ਚੀਜ਼ ਆ ਉਹ ਵੀ ਚੁੱਕੋ, ਸਾੜ ਦਿਓ, ਸਾੜ ਗਏ।
ਹਾਂ, ਤੇ ਲੋਹੜੀ ਵੰਡਣੀ ਅਸੀਂ ਮੁਹੱਬਤਾਂ ਦੀ, ਪਿਆਰ ਦੀ, ਖੁਸ਼ੀਆਂ ਦੀ, ਖੇੜਿਆਂ ਦੀ।
ਬਹੁਤ ਵਧੀਆ। ਹੂੰ ਹੂੰ
RABITA ਜੀ, ਪਿਆਰ ਨਾਲ ਦੋ ਗੱਲਾਂ ਕਰੀਏ, ਬਹਿ ਜਾ, ਸਾਡੀ ਸੁਣ ਆਪਣੀ ਕਹਿ ਜਾ।
ਹੂੰ ਹੂੰ
ਅਸੀਂ ਹਾਜ਼ਰ ਹੋ ਗਏ ਹਾਂ। 19 ਤੋਂ 21 ਤਾਈਂ ਵਿਆਹ 'ਚ ਗੁਜ਼ਾਰੇ, ਸਾਕ ਸੰਬੰਧੀ ਰਿਸ਼ਤੇਦਾਰ ਆਏ ਸਨ, ਵਾਜੇ ਗਾਜੇ ਵੱਜਦੇ ਰਹੇ ਔਰ 19 ਨੂੰ ਸਾਰੇ ਜਣੇ ਸਾਡੇ ਘਰੇ ਆਏ, ਖੂਬ ਰੌਣਕਾਂ ਲੱਗੀਆਂ। ਬਰਾਤ ਗਈ ਤੇ ਕਿਤਨਾ ਚ ਤੇ ਬਹੂ ਧੀ ਧਿਆਣੀ ਸਾਡੇ ਕੋਲ ਹੈ, ਜਿਹਦਾ ਨਾਮ ਵੀਨਾ ਰਾਣੀ ਹੈ, ਤੇ ਅੱਜ ਇਹਦੀ ਲੋਹੜੀ ਪਾਈ ਜਾ ਰਹੀ ਹੈ।
ਹੂੰ
ਲੋਹੜੀ ਦੀਆਂ ਨੂੰ ਮੁਬਾਰਕਾਂ ਨੇ। ਟੋਕਰਾ ਪਤਾਸਿਆਂ ਦਾ ਭਰਿਆ ਪਿਆ ਜੀ।
ਜੀ,
ਤੇ ਸਾਨੂੰ ਤੁਸੀਂ ਸੁਲ੍ਹਾ ਨਹੀਂ ਮਾਰੀ ਵੈਸੇ ਤੇਜਪਾਲ ਚਾਲਪੁਰੀ ਜੀ, ਲੋਹੜੀ ਦੀ ਗੱਲ ਹੈ ਕੋਈ? ਅਸੀਂ ਆਪੇ ਮੰਗਣ ਆ ਗਏ, ਦੇ ਬੀਬਾ ਲੋਹੜੀ ਜੀਵੇ ਤੇਰੀ ਜੋੜੀ।
ਹਾਂ ਵਾਕਈ
ਠੀਕ ਹੈ ਨਾ ਜੀ?
ਹੁਣ ਸਾਰਾ ਸਾਲ ਸਾਨੂੰ ਸ਼ਿਕਾਇਤ ਨਹੀਂ ਕਰ ਸਕਦੇ, ਨਾ ਜਵਾਬ ਹਾਜ਼ਰ ਹੈ ਤੇ ਨਾ ਕਿਸੇ ਹੋਰ ਖਾਤੇ।
ਜੀ ਜੀ ਜੀ, ਕਿਉਂਕਿ ਹੁਣ ਇਹ ਸ਼ਿਕਾਇਤ ਦੇ ਭਾਗੀਦਾਰ ਬਣ ਗਏ ਨੇ ਜੀ, ਇਹਨਾਂ ਸਾਨੂੰ ਪੁੱਛਿਆ ਹੀ ਨਹੀਂ।
ਦਸ਼ਮੇਸ਼ ਨਗਰ, ਵਾਰਡ ਨੰਬਰ 1, ਪੱਟੀ, ਜ਼ਿਲ੍ਹਾ ਤਰਨਤਾਰਨ, ਹਰਦਿਆਲ ਸਿੰਘ ਅਠਵਾਲ ਕਹਿੰਦੇ ਨੇ ਕਿ ਰਾਬਤੇ ਦੀ ਮਹਿਫਿਲ 'ਚ ਹਾਜ਼ਰ।
ਜੀ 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 ਜੀ।
ਕੁਛ ਆਪਣੇ ਅਲਫਾਜ਼ ਲੈ ਕੇ ਦੋਸਤਾਂ ਵਾਂਗ ਜ਼ਿਆਦਾ ਪੜ੍ਹਿਆ ਲਿਖਿਆ ਤਾਂ ਮੈਂ ਨਹੀਂ ਆ, ਪਰ ਦੋਸਤਾਂ ਦੀਆਂ ਗੱਲਾਂ ਵਿੱਚੋਂ ਹੀ ਗੱਲਾਂ ਲੈ ਕੇ ਕਾਗਜ਼ ਦੀ ਹਿੱਕ ਤੇ ਮੈਂ ਝਰੀਟਾਂ ਖਿੱਚ ਦੇਣਾ, ਤੇ ਬਾਕੀ ਮੇਰੇ ਤੋਂ ਇਲਾਵਾ ਜਿਹੜੇ ਦੋਸਤ ਨੇ ਉਹ ਬਹੁਤ ਖੂਬ ਤੇ ਵਜ਼ਨਦਾਰ ਲਿਖਦੇ ਨੇ।
ਆਏ ਹਾਏ,
ਤੇ ਉਮੀਦ ਕਰਦਾ ਕਿ ਮੇਰੀ ਨਾਚੀਜ਼ ਦੀਆਂ ਝਰੀਟਾਂ ਵੀ ਤੁਹਾਨੂੰ ਪਸੰਦ ਆਉਣ।
ਆਏ ਹਾਏ, ਆਏ ਹਾਏ, ਕਿਆ ਬਾਤ ਹੈ। ਇਹ ਝਰੀਟਾਂ ਪਤਾ ਨਹੀਂ ਕਦੋਂ ਗਜ਼ਲ ਬਣ ਜਾਂਦੀਆਂ ਨੇ, ਹੈ ਨਾ ਜੀ?
ਵਾਕਈ
अक्सर कागज पे लकीरें खींचता रहता हूँ तितलियों को बहलाने के लिए।
ਕਿਆ ਬਾਤ, ਕਿਆ ਬਾਤ।
ਆਏ ਹਾਏ ਹਾਏ।
ਕਹਿੰਦੇ ਨੇ ਅੱਜ ਹਿੰਦੀ ਫਿਲਮਾਂ ਬਾਰੇ ਆਪਾਂ ਗੱਲ ਕਰਨੀ ਹੈ। ਫਿਲਮਾਂ ਬਣਦੀਆਂ ਤੇ ਬੜੀਆਂ ਨੇ, ਪਰ ਚੱਲਦੀਆਂ ਬਹੁਤ ਘੱਟ ਨੇ।
ਵੀਰਿੰਦਰ ਜੀ, ਸ਼ੁੱਕਰਵਾਰ ਹੈ ਅੱਜ ਦੇ ਦਿਨ ਰਿਲੀਜ਼ ਹੁੰਦੀਆਂ ਹੁੰਦੀਆਂ ਨੇ ਕਈ ਫਿਲਮਾਂ।
ਹਾਂਜੀ, ਹੁੰਦੀਆਂ।
ਹਾਂਜੀ ਹਾਂਜੀ ਹਾਂਜੀ।
ਕਿਸੇ ਦੀ ਬਾਕਸ ਆਫਿਸ ਨਾਲ ਬਣਦੀ ਹੈ, ਕਿਸੇ ਦੀ ਨਹੀਂ ਇਸ ਦੇ ਵੀ ਬਹੁਤ ਕਾਰਨ ਨੇ।
ਨਹੀਂ ਬਣਦੀ।
ਜੇਕਰ ਥੋੜਾ ਕੁ ਪਿੱਛੇ ਝਾਤ ਮਾਰੀਏ ਤੇ ਹਿੰਦੀ ਫਿਲਮਾਂ ਖੂਬ ਚੱਲਦੀਆਂ ਹੁੰਦੀਆਂ ਸਨ, ਕਿਉਂਕਿ ਕਹਾਣੀ ਵੀ ਆਮ ਆਦਮੀ ਦੇ ਇਰਦ ਗਿਰਦ ਘੁੰਮਦੇ ਆ, ਗਰੀਬੀ ਦੀ ਕਹਾਣੀ, ਆਮ ਘਰਾਂ ਦੀਆਂ ਕਹਾਣੀਆਂ। ਕਹਿਣ ਤੋਂ ਭਾਵ ਕਿ ਸਾਡੀ ਰੋਜ਼ਮਰਾ ਦੀਆਂ ਕਹਾਣੀਆਂ, ਗੀਤ ਸੰਗੀਤ ਦੇ ਤਾਂ ਕਹਿਣੇ ਬਹੁਤ ਸੁਪਰ ਡੁਪਰ ਹੁੰਦੇ ਸਨ।
ਜੀ
ਗੀਤ ਸੰਗੀਤ ਤੇ ਬਹੁਤ ਮਿਹਨਤ ਕੀਤੀ ਜਾਂਦੀ ਸੀ।
ਜੀ ਜੀ ਜੀ।
ਇਹਦੇ ਨਾਲ ਬਹੁਤ ਘਰਾਂ ਦੇ ਚੁੱਲ੍ਹੇ ਚੱਲਦੇ ਸੀ, ਪਰ ਸਮੇਂ ਦੀ ਕਰਵਟ ਨੇ ਚੰਗੇ ਗਾਇਕਾਂ ਨੂੰ ਕਿਸੇ ਨੁੱਕਰੇ ਲਾ ਦਿੱਤਾ ਤੇ ਬਸ ਮਸ਼ੀਨੀ ਗਾਇਕ ਉਤਰ ਕੇ ਸਾਹਮਣੇ ਆ ਗਏ। ਗਾਇਕ ਤੋਂ ਗੀਤ ਗਵਾ ਲੈਂਦੇ ਨੇ, ਬਾਕੀ ਕੰਪਿਊਟਰ ਨਾਲ ਸਭ ਕੁਝ ਮਿਕਸ ਕਰ ਦਿੰਦੇ ਨੇ ਤੇ ਬਸ ਧੱਕੇ ਨਾਲ ਫਿਲਮਾਂ 'ਚ ਗੀਤ ਪਾ ਦਿੰਦੇ ਨੇ। ਗੀਤ ਬਹੁਤੇ ਚੱਲਦੇ ਨਹੀਂ, ਬਾਕੀ ਫਿਲਮ ਦੀ ਕਹਾਣੀ ਜਿਹੜੀ ਹੈ ਨਾ, ਉਹ ਵੀ ਠੰਡੀ ਜਿਹੀ ਹੁੰਦੀ ਤੇ ਕਹਿੰਦੇ ਨੇ ਕਿ ਲੋਕਾਂ ਨੂੰ ਆਪਣੇ ਵੱਲ ਖਿੱਚ ਨਹੀਂ ਪਾਉਂਦੀ। ਹਾਂ, ਖਿੱਚ ਪਾਉਂਦੀ ਹੈ ਜਿਹੜੀ ਵਲਗੈਰਿਟੀ ਫਿਲਮਾਂ 'ਚ ਵਿਖਾਈ ਜਾਂਦੀ ਹੈ। ਬਾਕੀ ਕਹਾਣੀ ਵਿੱਚ ਹੀਰੋਇਨ ਨੂੰ ਕਿਰਦਾਰ ਬੜਾ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ।
ਜੀ।
ਮਿਸਾਲ ਦੇ ਤੌਰ ਤੇ ਕਿਸੇ ਵਿਆਹੇ ਮਰਦ ਨਾਲ ਪ੍ਰੇਮ ਸੰਬੰਧ, ਆਪਣਾ ਪਿਆਰ ਪ੍ਰਾਪਤ ਕਰਨ ਲਈ ਕਿਸੇ ਦਾ ਕਤਲ ਕਰ ਦੇਣਾ, ਆਪਣੇ ਪ੍ਰੇਮੀ ਨੂੰ ਆਪਣੀ ਪਤਨੀ ਨੂੰ ਛੱਡਣ ਲਈ ਮਜਬੂਰ ਕਰਨਾ, ਔਰਤ ਨੂੰ ਔਰਤ ਦੀ ਦੁਸ਼ਮਣ ਬਣਾ ਕੇ ਪੇਸ਼ ਕਰਨਾ।
ਜੀ। ਜੀ।
ਕਈ ਕਿਰਦਾਰ ਇੱਕ ਤਰਫ ਪਿਆਰ ਵਾਲਾ ਜਨੂਨੀ ਵਹਿਸ਼ੀ ਬਣਾ ਕੇ ਵੀ ਪੇਸ਼ ਕੀਤਾ ਜਾਂਦਾ ਹੈ। ਖਲਨਾਇਕ ਨੂੰ ਬਹੁਤ ਵੱਡਾ ਬਣਾ ਦਿੰਦੇ ਨੇ। ਕਈ ਡਾਇਲੌਗ ਦੋ ਅਰਥਾਂ ਵਾਲੇ ਪੇਸ਼ ਕੀਤੇ ਜਾਂਦੇ ਨੇ ਤੇ ਹੋਰ ਵੀ ਬਹੁਤ ਕੁਝ ਪਰਦੇ ਤੇ ਸਾਫ਼-ਸਾਫ਼ ਵਿਖਾਇਆ ਜਾਂਦਾ ਉਹ ਜੋ ਵਿਖਾਣਾ ਨਹੀਂ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਪਰ ਅੱਜ ਦੇ ਅੱਲ੍ਹੜ ਲੜਕੇ ਲੜਕੀਆਂ ਫਿਲਮਾਂ ਦੀ ਤਰਜ਼ ਤੇ ਪਿਆਰ ਕਰਦੇ ਨੇ। ਇਹਦੀਆਂ ਮਿਸਾਲਾਂ ਸਾਨੂੰ ਆਮ ਦੇਖਣ ਸੁਣਨ ਨੂੰ ਮਿਲ ਜਾਂਦੀਆਂ।
ਜੀ ਜੀ।
ਫਿਲਮਾਂ 'ਚ ਜਿੱਥੇ ਗੈਰ ਮਿਆਰੀ ਚੀਜ਼ਾਂ ਪੇਸ਼ ਕੀਤੀਆਂ ਜਾਂਦੀਆਂ ਨੇ, ਦੂਜੇ ਪਾਸੇ ਕਈ ਫਿਲਮਾਂ ਸਾਨੂੰ ਭਾਵੁਕ ਵੀ ਕਰ ਦਿੰਦੀਆਂ। ਫਿਲਮਾਂ ਦੇ ਨਿਰਦੇਸ਼ਕਾਂ ਨੂੰ ਅਪੀਲ, ਵਧੀਆ ਵਧੀਆ ਕਹਾਣੀਆਂ ਤੇ ਆਧਾਰਿਤ ਫਿਲਮਾਂ ਤਿਆਰ ਕਰੋ ਤਾਂ ਕਿ ਅੱਜ ਦੇ ਨੌਜਵਾਨ ਗਲਤ ਪਾਸੇ ਜਾਣ ਤੋਂ ਬਚ ਜਾਣ, ਤਾਂ ਹੀ ਫਿਲਮਾਂ ਬਣਾਉਣ ਦਾ ਤੁਹਾਡਾ ਮਕਸਦ ਪੂਰਾ ਹੋ ਸਕਦਾ ਹੈ।
ਕਿਆ ਬਾਤ ਹੈ ਜੀ।
ਬਾਕੀ ਜੀ ਜੋ ਮੇਰੇ ਮਨ ਵਿੱਚ ਸੀ ਮੈਂ ਲਿਖਤਾ, ਜੇ ਕੁਝ ਘੱਟ ਵੱਧ ਹੋ ਗਿਆ ਤੇ ਮਾਫ ਕਰ ਦਿਓ।
ਨਾ ਜੀ ਨਾ, ਬਹੁਤ ਵਧੀਆ ਲਿਖਿਆ ਜੀ ਤੁਸੀਂ। ਔਰ ਪਸੰਦ ਆਪੋ ਆਪਣੀ, ਖਿਆਲ ਆਪੋ ਆਪਣਾ। ਸਲਾਮ ਕਿਹਦੇ ਕਿਹਦੇ ਨਾਮ ਨੇ ਜੀ?
ਸੁਖਵਿੰਦਰ ਅਟਵਾਲ, ਬਲਦੇਵ ਬਾਜਵਾ, ਹਰੀ ਸਿੰਘ ਦਰਦੀ, ਲਛਮਣ ਰਾਹੀ, ਜਗਜੀਤ ਜੱਗੀ, ਰੁਪਿੰਦਰ ਰੂਪ, ਰਣਜੀਤ ਕੌਰ ਤੇ ਬਾਕੀ ਪ੍ਰੋਗਰਾਮ ਸੁਣ ਰਹੇ ਹਿੰਦ ਪਾਕ ਦੇ ਤਮਾਮ ਦੋਸਤਾਂ ਦੇ ਨਾਮ।
ਕਿਆ ਬਾਤ ਹੈ ਜੀ। ਤੇ ਲਓ ਜੀ ਲਓ, ਪਤਾਸੇ ਲੈ ਕੇ ਜਾਇਓ।
ਅੱਛਾ।
ਇਹ ਕਿੱਥੇ ਚੱਲੇ ਨੇ ਕੱਲੇ ਹੀ?
ਹਾਂ, ਆਹ ਲੈ ਜਾਓ ਜੀ, ਲੈ ਜਾਓ। ਡੱਬਾ ਵੀ ਦੇ ਦਿਓ ਤੁਸੀਂ ਇਹਨਾਂ ਨੂੰ।
ਮੇਰੇ ਕੋਲ ਵੀ ਕੋਈ ਛੱਡ ਦਿਓ।
ਮਿਠਾਈ ਵਾਲੇ ਡੱਬੇ ਬਹੁਤ ਪਏ ਨੇ, ਇੱਕ ਇਹਨਾਂ ਨੂੰ ਦੇ ਦਿਓਗੇ ਕੋਈ ਆਖਰ ਨਹੀਂ ਆ ਜਾਏਗੀ।
ਅੱਛਾ, ਇੱਕੋ ਹੀ ਦੇਣਾ ਨਾ?
ਘਰ ਤੁਹਾਡੀ ਇੰਨੀ ਜਗ੍ਹਾ ਵੀ ਨਹੀਂ ਹੈ ਇੰਨੀਆਂ ਚੀਜ਼ਾਂ ਨੂੰ ਰੱਖਣ ਦੀ।
ਅੱਛਾ।
ਹਾਂਜੀ।
ਚਲੋ ਖੈਰ ਦੇ ਦਿੱਤਾ ਜੀ, ਲਓ ਭਲੇ ਮਨ ਨਾਲ ਦੇ ਰਹੀ, ਲੈ ਜਾਓ ਜੀ। ਵੀਰਿੰਦਰ ਜੀ ਨੇ ਕਿਹਾ ਤਾਂ ਖੈਰ ਜੀ, ਜੀ ਸਦਕੇ ਜੀ ਆਇਆਂ ਨੂੰ, ਏਦਾਂ ਹੀ ਆਉਂਦੇ ਰਹੋ ਜੀ, ਰੌਣਕਾਂ ਲਾਉਂਦੇ ਰਹੋ। ਲਓ ਮਸਾਣੀਆਂ ਤੁਹਾਡੇ ਜੀ ਮਾਸਟਰ ਊਧਮ ਸਿੰਘ। RABITA ਮੈਰਿਜ ਪੈਲਸ ਕਲਚਰ ਚ ਗਵਾਚ ਗਏ ਛੰਦ, ਸਿੱਠਣੀਆਂ ਤੇ ਘੋੜੀਆਂ।
ਜੀ।
ਤੇ ਫਿਰ ਅੱਜ ਕੱਲ੍ਹ ਤਾਂ ਲੋਹੜੀ ਵੀ ਗਵਾਚ ਗਈ ਹੈ ਜੀ।
ਗਵਾਚ ਗਈ ਹੈ।
ਹਨਾ ਮਾਸਟਰ ਜੀ ਦੇਖੋ ਕਿੰਨਾ ਉਦਾਸ ਬੈਠੇ ਨੇ, ਕਹਿੰਦੇ ਮੈਰਿਜ ਪੈਲਸ ਦੀ ਲੋਹੜੀ ਕੋਈ ਲੋਹੜੀ ਹੁੰਦੀ ਹੈ ਜੀ? ਕਹਿੰਦੇ ਮੈਂ ਕਹਿੰਦੇ ਅੱਗ ਸੇਕਣ ਚਲਾ ਗਿਆ ਇੱਕ ਵਾਰੀ, ਦੱਸਦੇ ਨੇ।
ਅੱਛਾ।
ਕਹਿੰਦੇ ਮੈਂ ਕਿਹਾ ਚੱਲ ਇੱਥੇ ਧੂਣੀ ਬਾਲੀ ਹੋਈ ਹੈ, ਅੱਗ ਸੇਕਣ ਗਿਆ, ਜਦੋਂ ਜਾ ਕੇ ਪਤਾ ਲੱਗਾ ਥੱਲੇ ਲਾਈਟਾਂ ਬਾਲੀਆਂ ਸੀ, ਹਵਾ ਸੀ, ਉਹ ਉਦਾਂ ਹੀ ਉਹ ਕੱਪੜੇ ਉੱਪਰ ਉੱਡਣ ਡਿਆ ਸੀਗਾ। ਅੱਗ ਦੀ ਸ਼ਕਲ ਹੀ ਬਣੀ ਹੋਈ ਸੀ, ਅੱਗ ਨਹੀਂ ਸੀ ਉਹ।
ਸਭ ਕੁਝ ਬਣਾਉਟੀ ਹੋਈ ਜਾਂਦਾ ਸੀ।
ਕਹਿੰਦੇ ਕਿਸੇ ਸਮੇਂ ਪੰਜਾਬੀ ਸੱਭਿਆਚਾਰ ਵਿੱਚ ਲੜਕੇ ਲੜਕੀ ਦਾ ਵਿਆਹ ਬੜੇ ਸ਼ਗਨਾਂ ਚਾਵਾਂ ਦਾ ਵਾਲਾ ਕਾਰਜ ਮੰਨਿਆ ਜਾਂਦਾ ਸੀ। ਇਸੇ ਕਰਕੇ ਮੁੰਡੇ ਕੁੜੀਆਂ ਦੇ ਵਿਆਹਾਂ ਮੌਕੇ ਇਹਨਾਂ ਕਿਰਦਾਰਾਂ ਦੀਆਂ ਨਜ਼ਦੀਕੀ ਸਕੀਰੀਆਂ ਵੱਲੋਂ ਚਾਵਾਂ ਤੇ ਮਲਾਰਾਂ ਨੂੰ ਪ੍ਰਗਟਾਉਣ ਲਈ ਘੋੜੀਆਂ, ਸੁਹਾਗ ਤੇ ਸਿੱਠਣੀਆਂ ਵਰਗੇ ਲੋਕ ਕਾਵਿ ਰੂਪਾਂ ਦਾ ਜਨਮ ਹੋਇਆ। 21ਵੀਂ ਸਦੀ ਦੀ ਦਹਿਲੀਜ਼ 'ਚ ਪੈਰ ਪਾਉਂਦਿਆਂ ਹੀ ਬੇਹਿਸਾਬੀ ਤਰੱਕੀ ਦਾ ਖੁਮਾਰ ਹੁੰਦਿਆਂ ਹੋਇਆਂ ਪੰਜਾਬੀ ਦੇ ਭਾਈਚਾਰ ਜਿੱਥੇ ਆਪਣੇ ਚਾਵਾਂ ਤੇ ਸ਼ਗਨਾਂ ਵਿੱਚੋਂ ਆਪ ਮੁਹਾਰਾਪਣ, ਸਾਦਗੀ ਖਤਮ ਕਰਦਾ ਜਾ ਰਿਹਾ। ਛੰਦ ਸੁਣਾਉਣੇ, ਜੰਨ ਬੰਨ੍ਹਣੀ, ਕੋਠਿਆਂ ਤੇ ਚੜ੍ਹ ਕੇ ਬਰਾਤ ਨੂੰ ਰੋਟੀ ਖਵਾਉਣ ਵੇਲੇ ਸਿੱਠਣੀਆਂ ਦੇਣੀਆਂ, ਸਭ ਖਤਮ ਹੋ ਚੁੱਕੇ ਨੇ। ਕੁੜੀ ਤਾਂ ਸਾਡੀ ਤਿੱਲੇ ਦੀ ਤਾਰ ਏ, ਮੁੰਡਾ ਤੇ ਲੱਗਦਾ ਨਿਰਾ ਗਵਾਰ ਏ। ਇਹ ਜੋੜੀ ਫੱਬਦੀ ਨਹੀਂ ਵੀ ਲੱਜੇ ਲੱਜ ਤੁਹਾਨੂੰ ਨਹੀਂ।
ਅੱਛਾ।
ਲਓ ਜੀ, ਕਹਿੰਦੇ ਉੱਥੇ ਆਪਣੇ ਚਾਵਾਂ ਤੇ ਮਲਾਰਾਂ ਨਾਲ ਪ੍ਰਗਟਾਉਣ ਲਈ ਕਈ ਤਰ੍ਹਾਂ ਦੀਆਂ ਸਮਾਜਿਕ ਬੁਰਾਈਆਂ ਨੂੰ ਆਏ ਦਿਨ ਘੁੱਟ ਘੁੱਟ ਕੇ ਕਲਾਵੇ ਵਿੱਚ ਵੀ ਲੈ ਰਿਹਾ ਅੱਜ ਦਾ ਸਮਾਜ। ਪੰਜਾਬੀ ਭਾਈਚਾਰੇ ਨੇ ਅੱਜਕੱਲ੍ਹ ਵਿਆਹ ਜਿੱਥੇ ਫੋਕੀ ਸ਼ੋਹਰਤ ਤੇ ਤਮਾਸ਼ਗੀਰੀ ਦਾ ਪ੍ਰਤੀਕ ਬਣਦੇ ਜਾ ਰਹੇ ਨੇ, ਨਾਲ ਦੇ ਨਾਲ ਪੰਜਾਬੀ ਸੱਭਿਆਚਾਰ ਦੀਆਂ ਕਈ ਸਾਕ ਮੁਰੀਦੀਆਂ ਮਰਿਆਦਾਵਾਂ ਦਾ ਵੀ ਘਾਣ ਕਰਦੇ ਜਾ ਰਹੇ ਨੇ। ਪਿਛਲੇ ਕਰੀਬ ਇੱਕ ਦਹਾਕੇ ਤੋਂ ਪੰਜਾਬ ਦੇ ਵਿਆਹਾਂ ਮੌਕੇ ਉਗਮੇ ਤੇ ਵਿਗਸੇ ਮੈਰਿਜ ਪੈਲੇਸ ਕਲਚਰ ਨੇ ਮੁੰਡੇ ਕੁੜੀਆਂ ਦੇ ਵਿਆਹਾਂ ਦੇ ਸ਼ਗਨਾਂ ਤੇ ਚਾਵਾਂ ਨੂੰ ਖਤਮ ਕਰਕੇ ਰੱਖ ਦਿੱਤਾ ਹੈ। ਮੈਰਿਜ ਪੈਲੇਸ ਕਲਚਰ ਦੇ ਵਿਆਹਾਂ ਨੂੰ ਧਿਆਨ ਨਾਲ ਦੇਖੀਏ, ਬਰਾਤ ਢੁਕਣ ਤੇ ਇਹ ਨਹੀਂ ਪਤਾ ਲੱਗਦਾ ਕਿ ਮੁੰਡੇ ਦੇ ਰਿਸ਼ਤੇਦਾਰ ਕਿਹੜੇ ਪਾਸੇ ਨੇ ਤੇ ਵਿਆਹੁੰਦੜ ਕੁੜੀ ਦੇ ਰਿਸ਼ਤੇਦਾਰ ਕਿਹੜੇ ਪਾਸੇ ਨੇ। ਸਮੇਂ ਦੀ ਘਾਟ ਸੀਮਤ ਜਿਹੀਆਂ ਰਸਮਾਂ ਨਿਭਾਈਆਂ ਜਾਂਦੀਆਂ ਨੇ। ਭੈਣਾਂ ਨੂੰ ਭਰਾ ਦੀਆਂ ਘੋੜੀਆਂ ਗਾਣੀਆਂ ਹੀ ਨਹੀਂ ਆਉਂਦੀਆਂ, ਕਿਉਂਕਿ ਗਾਉਣ ਤੇ ਨੱਚਣ ਦਾ ਸਾਰਾ ਕੰਮ ਡੀਜੇ ਸਿਸਟਮ ਦੇ ਹਿੱਸੇ ਆ ਗਿਆ, ਜਿਸ ਨੇ ਕੰਨ ਪਾੜਵੀਂ ਆਵਾਜ਼ ਨਾਲ ਸਭ ਦੇ ਦਿਲ ਹਿਲਾ ਕੇ ਰੱਖ ਦੇਣੇ ਹੁੰਦੇ ਨੇ। ਇੰਨਾ ਜ਼ਰੂਰ ਹੈ ਕਿ ਭਰਾ ਦੀ ਆਵਾਜ਼ ਫੜ ਕੇ ਚਾਰ ਫੋਟੋ ਜ਼ਰੂਰ ਖਿਚਵਾ ਲਈਆਂ ਜਾਂਦੀਆਂ ਨੇ। ਮੈਰਿਜ ਪੈਲੇਸ ਦੀ ਚਾਰ ਦੀਵਾਰੀ 'ਚ ਦੋਵਾਂ ਪਾਸਿਆਂ ਤੋਂ ਇਕੱਠੀਆਂ ਹੋਈਆਂ ਬੀਬੀਆਂ ਨੂੰ ਓਵਰਲੋਡ ਪਲੇਟ ਵਿੱਚ ਟਿੱਕੀਆਂ, ਫਰੂਟ, ਮਠਿਆਈਆਂ, ਪਕੌੜੇ, ਚਾਟ ਖਾਣ ਤੋਂ ਵਿਹਲ ਨਹੀਂ ਮਿਲਦੀ। ਇਸੇ ਤਰ੍ਹਾਂ ਹੀ ਆਦਮੀ ਵੀ ਛੇਵਾਂ ਦਰਿਆ ਤੇ ਤਰ੍ਹਾਂ ਤਰ੍ਹਾਂ ਦੇ ਪਕੌੜਿਆਂ 'ਚ ਓਵਰਲੋਡਡ ਹੋ ਕੇ ਇੱਕ ਪਾਸੇ ਲੁੜਕ ਜਾਂਦੇ ਨੇ। ਨੱਚਣ ਗਾਉਣ ਵਾਲਿਆਂ ਦੇ ਉੱਪਰੋਂ ਨੋਟਾਂ ਦੀ ਵਰਖਾ ਕਰਨ ਦਾ ਨਜ਼ਾਰਾ ਦੇਖਿਆ ਜਾ ਸਕਦਾ ਹੈ। ਰੀਸੋ ਰੀਸ ਪੈਸੇ ਦੀ ਬਰਬਾਦੀ ਕੀਤੀ ਜਾਂਦੀ ਹੈ। ਹੁਣ ਵੀਰਿੰਦਰ ਜੀ, ਲੋਹੜੀਆਂ ਤੇ ਵੀ ਇਹੀ ਕੁਝ ਹੋਣ ਲੱਗ ਪਿਆ।
ਬਾਕੀ ਜੀ ਜੇ ਇਹਨਾਂ ਦੀ ਗੱਲ ਮੰਨ ਲਈ ਜਾਵੇ ਨਾ ਸੁਖਜੀਤ ਜੀ, ਤੇ ਕਿਸੇ ਵੀ ਤਿਉਹਾਰ ਤੋਂ ਬਾਅਦ ਏਦਾਂ ਨਹੀਂ ਹੋਊਗਾ ਵੀ 2-3 ਦਿਨ ਕੰਮ ਤੇ ਹੀ ਨਾ ਜਾਇਆ ਜਾਵੇ। ਕੋਈ ਬੁਖਾਰ ਹੋ ਗਿਆ ਕਿਸੇ ਨੂੰ, ਕੋਈ ਸਿਹਤ ਖਰਾਬ ਹੋ ਗਈ, ਕੋਈ ਸਿਹਤ ਗੜਬੜ ਹੋ ਗਈ, ਕੋਈ ਇਨਫੈਕਸ਼ਨ ਹੋ ਗਈ, ਇਹ ਸਾਰਾ ਕੁਝ ਇਸੇ ਕਰਕੇ ਹੀ ਹੁੰਦਾ ਜੀ ਕਿ ਆਪਾਂ ਅਸੂਲ 'ਚ ਨਹੀਂ ਹੁੰਦੇ।
ਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ, ਲੋਹੜੀ ਦੀ ਇਸ ਸ਼ਾਮ ਸੁਖਜੀਤ ਜੀ ਪਿੰਡ ਗੋਬਿੰਦਗੜ੍ਹ ਮਾਝੀਵਾਲਾ ਸ਼੍ਰੀ ਕਰਨਪੁਰ ਗੰਗਾਨਗਰ ਰਾਜਸਥਾਨ ਤੋਂ ਤੁਹਾਡੇ ਲਈ ਸਪੈਸ਼ਲ ਚਾਹ।
ਹਾਏ ਹਾਏ ਹਾਏ, ਲਾਚੀਆਂ ਵਾਲੀ
ਲਾਚੀਆਂ ਨਹੀਂ ਪਤਾ ਨਹੀਂ ਕਿ ਕਿਹੜੇ ਕਿਹੜੇ ਵਾਲੀ ਹੈ।
ਚਾਹ ਮੇਰੀ ਚਾਹ ਵੇ, ਥੱਲੇ ਕਲਾਈ ਉੱਤੇ ਲੇਸ, ਨਾਲੇ ਬਿਸਕੁਟ ਨਾਲੇ ਕੇਕ, ਮੇਰੀ ਚਾਹ, ਲੌਂਗ ਲਾਚੀਆਂ ਵਾਲੀ ਮੇਰੀ ਚਾਹ।
ਵਾਹ ਜੀ, ਕੋਈ ਚਾਹ ਦੀ ਬੜੀ ਮੈਨੂੰ ਲੱਗਦਾ ਸ਼ਿੱਦਤ ਨਾਲ ਉਡੀਕ ਕਰਦੇ ਨੇ।
ਨਹੀਂ ਜੀ, ਬਸ ਜੋ ਵੀ ਹੈ, ਬਸ ਚਾਹ ਤੇ ਚਾਹ।
ਕਹਿੰਦੇ ਨੇ ਕਿ ਲੈ RABITA ਤੇਰੇ ਲਈ ਸਪੈਸ਼ਲ ਚਾਹ ਬਣ ਰਹੀ ਹੈ।
ਵਾਹ।
ਸਭ ਤੋਂ ਪਹਿਲਾਂ ਜੋਤੀ ਸੰਧੂ ਨੇ ਚੁੱਲ੍ਹਾ ਜਲਾਇਆ, ਗੁਲਸ਼ਨ ਪਾਮਰ ਨੇ ਲੱਕੜਾਂ ਲਿਆਂਦੀਆਂ,
ਨਾਲ ਲੋਹੜੀ ਬਾਲ ਲਈ ਬਾਜਵਾ ਜੀ ਨੇ।
ਬੋਧਰਾਜ ਨੰਦਨ ਨੇ ਲੱਕੜਾਂ ਚੁੱਲ੍ਹੇ 'ਚ ਪਾ, ਜੇਕੇ ਬਕੌਲੀਆ ਨੇ ਮਾਚਿਸ ਨਾਲ ਅੱਗ ਲਾਈ, ਬਿਸ਼ਨ ਲਾਲ ਭਗਤ ਨੇ ਪਤੀਲਾ ਚੁੱਲ੍ਹੇ ਤੇ ਰੱਖਿਆ।
ਜੀ।
ਵਾਹ ਵਾਹ ਵਾਹ।
ਕਾਕਾ ਭੁੱਲਰ ਇਹ ਆ ਰਹੇ ਨੇ, ਰਾਬਤਾ ਜਾ ਰਹੇ ਨੇ ਸੁਖਜੀਤ।
ਅੱਛਾ ਜੀ, ਆਪਣੇ ਵੇਲੇ 'ਚ ਨੱਚ ਨੱਚ ਕੇ ਟੋਏ ਪਾਈ ਜਾਂਦੇ ਨੇ ਗੁਰਲਾਲ ਸਿੰਘ ਨਾਲ ਕਾਕਾ ਭੁੱਲਰ, ਫਿਰ ਚਾਹ ਮੌਕੇ ਆ ਜਾਂਦੇ ਨੇ ਜੀ।
ਹਾਂ, ਕਹਿੰਦੇ ਨੇ ਕਿ ਕਾਕਾ ਭੁੱਲਰ ਨੇ ਪਤੀਲੇ ਵਿੱਚ 220-25 ਗਲਾਸ ਪਾਣੀ ਦੇ ਪਾ ਦਿੱਤੇ।
ਹਾਏ ਹਾਏ, ਕਿਆ ਬਾਤ ਹੈ।
ਸ਼ਰਵਣ ਕੰਬੋਜ ਨੇ 2 ਮਣ ਖੰਡ ਪਾ ਦਿੱਤੀ।
ਉਹ ਤੁਹਾਡਿਆਂ ਦੀ ਇੰਨੀ
ਰਮੇਸ਼ ਭੁੱਕਲ ਨੇ 5 ਕਿਲੋ ਚਾਹ ਪਾ ਦਿੱਤੀ।
ਅੱਛਾ ਪੱਤੀ ਮਤਲਬ ਕੀ
ਜੀ, ਤੇ ਰਮੇਸ਼ ਕੁੱਕੜ ਨੇ 250 ਗ੍ਰਾਮ ਸੁੰਢ ਪਾਈ।
ਇਹ ਕੀ ਬਣੂਗਾ ਜੀ?
ਬਿੱਲੂ ਸੂਦ ਨੇ 100 ਗ੍ਰਾਮ ਸੌਂਫ ਪਾ ਦਿੱਤੀ।
ਹਾਏ ਹਾਏ, ਜੰਮੀ।
ਮੁਖਤਿਆਰ ਬੂਕ ਨੇ 100 ਗ੍ਰਾਮ ਮਲੱਠੀ ਪਾ ਦਿੱਤੀ। ਸੋਮਾ ਟੇਟਰੂ ਨੇ 100 ਗ੍ਰਾਮ ਕੀ ਪਾਇਆ ਜੀ? ਬਰਕਸ਼ਾ।
ਅੱਛਾ, ਇਹ ਤਾਂ ਚਾਹ ਹੈ ਤੇ ਕਿਆ ਹੀ ਬਾਤਾਂ ਹੋਣ ਲੱਗੀਆਂ ਨੇ।
ਤਿਆਰ ਹੋ ਜਾਓ ਸੁਖਜੀਤ ਜੀ, ਪੀਣੀ ਪੀਣੀ ਜ਼ਰੂਰ।
ਇਹ ਤੁਸੀਂ ਲੈ ਲਿਓ।
ਹਾਂਡੇ ਹੋਰਾਂ ਨੇ ਸੁਖਜੀਤ ਜੀ 100 ਗ੍ਰਾਮ ਲਾਚੀ ਪਾਈ ਹੈ।
ਅੱਛਾ,
ਕਾਂਤਾ ਠਾਕੁਰ ਹੋਰਾਂ ਨੇ 100 ਗ੍ਰਾਮ ਖਸਖਸ ਪਾਈ।
ਲਾਚੀਆਂ ਥੋੜ੍ਹੀਆਂ ਨੇ।
100 ਗ੍ਰਾਮ ਖਸਖਸ ਠੀਕ ਹੈ, ਜ਼ਿਆਦਾ ਤੇ ਨਹੀਂ।
ਮੈਂ ਤਾਂ ਸੁਣਿਆ ਨਹੀਂ ਕਿ ਚਾਹ 'ਚ ਖਸਖਸ, ਤੇ ਮੈਂ ਕਿਹਾ ਮੇਰੇ ਹਿੱਸੇ ਦੀ ਵੀ ਤੁਸੀਂ ਲੈ ਜਾਓ।
ਸਤਪਾਲ ਅਰੋੜਾ ਹੋਰਾਂ ਨੇ 100 ਗ੍ਰਾਮ ਦਾਲਚੀਨੀ ਪਾਈ ਹੈ।
ਹੈ ਵਧੀਆ।
ਅੰਗਰੇਜ਼ ਸੱਗੂ ਦਿਲਬਰ ਉੱਚੀ ਉੱਚੀ ਆਵਾਜ਼ ਲਾ ਰਹੇ ਨੇ ਕਿ ਚਾਹ ਉਬਲ ਗਈ।
ਉਹ ਤੁਹਾਡੇ ਵਾਲੀ ਬੜੀ ਜਲਦੀ ਉੱਬਲ ਗਈ ਹੈ ਜੀ।
ਆਓ ਪਾਉਂਦਿਆਂ ਪਾਉਂਦਿਆਂ ਜੇ ਤਾਂ ਸਮਾਨ ਵੀ ਨਹੀਂ ਪੂਰਾ ਪਿਆ।
ਮੈਂ ਆ ਗਈ ਹਾਂ ਜੀ ਗਲਾਸ ਲੈ ਕੇ ਵੀਰੇਂਦਰ ਜੀ ਵੱਲੋਂ।
ਸੰਦੀਪ ਬਿਸ਼ਨੋਈ, ਰਾਮ ਸਿੰਘ ਬਰਾੜ ਦੀ ਬੱਸ 3131, ਉਹ ਆਪਣੀ ਉਸ ਬੱਸ ਵਿੱਚ 2 ਕੇਨੀਆਂ ਦੁੱਧ ਦੀਆਂ ਲੈ ਆਏ ਨੇ। ਤੇ ਜਿਹੜੀ ਮੇਰੀ ਮੈਡਮ ਹੈ ਨਾ, ਮਤਲਬ ਇਹਨਾਂ ਦੀ ਮੈਡਮ ਮਿਸਿਸ ਉਰਮਿਲਾ ਟੁਟੇਜਾ, ਉਹਨੇ ਦੁੱਧ ਉਬਲਦੀ ਚਾਹ ਵਿੱਚ ਪਾਇਆ।
ਜੀ ਜੀ ਜੀ। ਵਾਹ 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 ਵਾਹ।
ਪੂਨਮ ਕੁੱਕੜ ਤੇ ਮੱਸਿਆ ਬਰਵਾਲ ਨੇ ਜਿਹੜਾ ਪਤੀਲਾ ਸੀ ਨਾ, ਉਹ ਚੁੱਲ੍ਹੇ ਤੋਂ ਥੱਲੇ ਲਾਹਿਆ।
ਬਰਿਆਲ। ਹੂੰ
ਗਗਨਪ੍ਰੀਤ ਰੰਧਾਵਾ ਨੇ ਚਾਹ ਪੋਣੀ ਤੇ ਬਰਤਨ ਉਹ ਲੈ ਆਂਦੇ।
ਹੂੰ
ਕੰਚਨ ਅਰੋੜਾ ਨੇ ਚਾਹ ਨੂੰ ਜੱਗਾਂ ਵਿੱਚ ਪੁਣਿਆ ਜੀ। ਅਨਾਮਿਕਾ ਵਸ਼ਿਸ਼ਟ ਨੇ ਚਾਹ ਨੂੰ ਕੱਪਾਂ 'ਚ ਪਾਇਆ। ਤੇ ਕਹਿੰਦੇ ਨੇ ਕਿ ਸੁਖਜੀਤ ਤੇ ਮੈਂ, ਸੁਖਜੀਤ ਜੀ, ਅਸੀਂ ਰੌਲਾ ਪਾ ਰਹੇ ਹਾਂ ਕਿ ਚਾਹ ਲਿਆਓ।
ਹੂੰ ਹੂੰ। ਇਹ ਚਾਹ, ਇਹ ਚਾਹ। ਅਮਰ ਪਰਿਵਾਰ ਨੇ ਕੀ ਕੀਤਾ ਜੀ?
ਅੰਮ੍ਰਿਤ ਬਰਵਾਲ ਨੇ ਸਭ ਤੋਂ ਪਹਿਲਾਂ ਸਪੈਸ਼ਲ ਚਾਹ ਦਾ ਕੱਪ ਰਾਬਤਾ ਨੂੰ ਦਿੱਤਾ ਤੇ ਫਟਾਫਟ ਕੰਪਨੀ ਸਾਰੇ ਦੋਸਤਾਂ ਨੂੰ ਚਾਹ ਵਰਤਾ ਰਹੇ ਨੇ।
ਅਰੇ ਵਾਹ, ਕਿਆ ਹੀ ਬਾਤ।
ਤੇ ਜੇ ਕੋਈ ਦੋਸਤ ਸਪੈਸ਼ਲ ਚਾਹ ਮੰਗਵਾਉਣਾ ਚਾਹੁੰਦਾ ਹੈ ਤੇ 25 ਪੈਸੇ ਵਾਲਾ ਪੋਸਟਕਾਰਡ ਦਾ ਮਨੀ ਆਰਡਰ ਭੇਜ ਕੇ ਮੰਗਵਾ ਸਕਦਾ।
ਠੀਕ ਹੈ ਜੀ।
ਤੇ ਕਹਿੰਦੇ ਨੇ ਕਿ ਆਫਰ ਜਿਹੜੀ ਹੈ ਨਾ ਨਵੇਂ ਸਾਲ 2012 ਲਈ ਭਾਰੀ ਛੁੱਟ ਹੈ ਕਿ 200 ਸਪੈਸ਼ਲ ਕੱਪ ਚਾਹ ਮੰਗਵਾਉਣ ਤੇ ਇੱਕ ਵੱਡਾ ਡੱਬਾ ਡਬਲ ਰੋਟੀ ਦਾ ਫ੍ਰੀ ਦਿੱਤਾ ਜਾਵੇ।
ਹਾਂ, ਹਾਏ ਹਾਏ ਹਾਏ, ਕਿਆ ਬਾਤ ਹੈ ਜੀ।
ਵੱਡਾ
200 ਕੱਪ ਚਾਹ।
ਜੀ। 26 ਜਨਵਰੀ 2012 ਤੱਕ ਇਹ ਆਫਰ ਹੈ, ਜਲਦੀ ਕਰੋ, ਮੌਕਾ ਹੱਥੋਂ ਨਿਕਲ ਨਾ ਜਾਏ, ਫੇਰ ਸਿਰਫ ਪਛਤਾਵਾ ਰਹਿ ਜਾਏਗਾ।
ਹੂੰ ਹੂੰ ਹੂੰ। ਵਾਹ ਵਾਹ ਜੀ ਵਾਹ, ਕਿਆ ਬਾਤ।
ਤੇ ਕਹਿੰਦੇ ਨੇ ਕਿ ਰਾਬਤਾ ਇਹ ਜ਼ਰੂਰ ਦੱਸਦੀ ਕਿ ਚਾਹ ਲੱਗੀ ਕਿੱਦਾਂ ਦੀ।
ਬਹੁਤ ਸਵਾਦ, ਟੇਸਟੀ, ਡਿਲੀਸ਼ੀਅਸ।
ਤੇ ਬਹੁਤ ਬਹੁਤ ਸ਼ੁਕਰੀਆ ਜੀ ਇੰਨੀ ਮੁਹੱਬਤ ਨਾਲ ਸਾਡੇ ਤੱਕ ਚਾਹ ਲੈ ਕੇ ਆਉਣ ਦਾ ਤੇ ਬਣਾਉਣ ਦਾ। ਤੇ ਸੁਖਜੀਤ ਜੀ, ਸਲਾਮ ਹੈ ਦੇਸ਼ ਪੰਜਾਬ ਦੀ ਪੂਰੀ ਟੀਮ ਦੇ ਨਾਲ।
ਤਹਿ ਦਿਲ ਤੋਂ ਸ਼ੁਕਰੀਆ। ਸੁਨੀਲ ਜੋਸ਼ੀ, ਰਜੇਸ਼ ਤੇ ਮਮਤਾ ਭਾਰਦਵਾਜ ਤਲਵਾੜਾ ਤੋਂ। ਰਾਬਤਾ ਕਰਦੇ ਹਾਂ, ਤੰਦਰੁਸਤੀ ਹੋਵੇਗਾ। ਅੱਜ ਗੱਲ ਕਰਦੇ ਹਾਂ ਗਊਦਾਨ ਦੀ। ਸਾਡੀਆਂ ਪੁਰਾਣੀਆਂ ਪੀੜ੍ਹੀਆਂ ਤੋਂ ਇਸ ਦਾ ਮਹੱਤਵ ਬਹੁਤ ਵਧੇਰੇ ਹੈ। ਕਹਿੰਦੇ ਨੇ ਕਿ ਮਰਦੇ ਆਦਮੀ ਨੂੰ ਗਊ ਦੀ ਪੂਛ ਫੜਾ ਦਿਓ ਤਾਂ ਭਵ ਸਾਗਰ ਪਾਰ ਹੋ ਜਾਂਦਾ ਹੈ। ਮਨੁੱਖ ਦੇ ਜਨਮ ਤੋਂ ਲੈ ਕੇ ਮੌਤ ਤੱਕ ਦੇ ਸੰਸਕਾਰ ਗਾਂ ਦੀ ਮੌਜੂਦਗੀ 'ਚ ਕਰਾਏ ਜਾਂਦੇ ਨੇ। ਸੋ ਕਹਿੰਦੇ ਇੱਥੋਂ ਹੀ ਸਾਨੂੰ ਮਹੱਤਵ ਪਤਾ ਲੱਗਦਾ। ਕ੍ਰਿਸ਼ਨ ਭਗਵਾਨ ਨੇ ਵੀ ਗਾਵਾਂ ਦੀ ਬਹੁਤ ਸੇਵਾ ਕੀਤੀ ਸੀ, ਰਿਸ਼ੀ ਮੁਨੀ ਵੀ ਗਾਵਾਂ ਦੀ ਬਹੁਤ ਸੇਵਾ ਕਰਦੇ ਸਨ, ਪਰ ਹੁਣ ਦਾ ਆਦਮੀ ਇਹਨਾਂ ਨੂੰ ਸੜਕਾਂ ਤੇ ਛੱਡ ਦਿੰਦਾ ਹੈ। ਗਾਂ ਹੋਵੇ, ਮੱਝ ਹੋਵੇ, ਕਹਿੰਦੇ ਜਿੰਨੀ ਦੇਰ ਤੱਕ ਦੁੱਧ ਦਿੰਦੇ ਨੇ ਉਨੀ ਦੇਰ ਤੱਕ ਆਪਾਂ ਕੋਲ ਰੱਖਦੇ ਹਾਂ, ਮਤਲਬ ਪੂਰਾ ਹੋ ਗਿਆ ਤੇ ਬਾਅਦ ਛੱਡ ਆਉਂਦੇ ਹਾਂ। ਐਦਾਂ ਨਹੀਂ ਕਰਨਾ ਚਾਹੀਦਾ।
ਵਾਕਈ ਗੱਲ ਬਿਲਕੁਲ ਸਹੀ ਹੈ, ਸੱਚੀ ਹੈ।
ਜੀ,
ਲਓ ਸੁਖਜੀਤ ਜੀ, ਸਾਡੇ ਕੋਲ ਆਏ ਨੇ ਹਰਪਾਲ ਬੜਵਾਲ, ਸ਼ੁਭਪ੍ਰੀਤ ਵੋਰਾ, ਸੋਨੂ ਜੈਪਾਲ, ਮਨਪ੍ਰੀਤ, ਅਮਰਜੀਤ। ਪਿੰਡ ਇਹਨਾਂ ਦਾ ਹੈ ਜੀ ਗੰਗਾਨਗਰ, ਰਾਜਸਥਾਨ, ਅਸਾਲੀਆ।
ਵਾਹ ਵਾਹ, ਕਿਆ ਬਾਤ ਹੈ।
ਤੇ ਕਹਿੰਦੇ ਨੇ ਕਿ ਜੇ ਸੌ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। RABITA ਜੀ, ਗੁਰੂ ਨਾਨਕ ਦੇਵ ਹੋਰਾਂ ਨੇ ਘਰ ਵਿੱਚੋਂ ਗੁਰੂ ਅੰਗਦ ਦੇਵ ਜੀ ਦਾ ਫਰਮਾਨ ਗੁਰੂ ਦੇ ਮਹੱਤਵ ਨੂੰ ਸਪਸ਼ਟ ਕਰਦਾ ਹੈ ਤੇ ਕਹਿੰਦੇ ਨੇ ਕਿ ਗੁਰੂ ਦੀ ਇਸ ਤੋਂ ਵੱਡੀ ਉਪਮਾ ਕੀ ਹੋਏਗੀ।
ਜੀ,
ਬਸ RABITA ਜੀ, ਤੁਸੀਂ ਸਾਰੇ ਸਮਝ ਗਏ ਹੋਵੋਗੇ ਕਿ ਆਪਾਂ ਗੁਰੂਆਂ ਪੀਰਾਂ ਦੀ ਧਰਤੀ 'ਚ ਰਹਿੰਦੇ ਹਾਂ। ਗੁਰੂਆਂ ਪੀਰਾਂ ਨੇ ਜੋ ਸਾਨੂੰ ਸੇਧ ਦਿੱਤੀ ਹੈ, ਉਹ ਕੰਮ ਕਰਨ ਨੂੰ ਕਿਹਾ ਅਸੀਂ ਉਸ ਤੇ।
ਉਸੇ ਤੇ ਚੱਲਣਾ। ਗੁਰੂ ਗੋਬਿੰਦ ਦੋਨੋਂ ਖੜੇ ਕਾਚੇ ਲਾਗੂ ਪਾਏ, ਬਲਿਹਾਰੀ ਗੁਰ ਆਪਣੇ ਜਿਨ ਗੋਬਿੰਦ ਦਿਓ ਮਿਲਾਏ। ਗੁਰੂ ਯਾਨੀ ਕਿ ਅਧਿਆਪਕ ਉਹੀ ਹੈ ਸੱਚਾ ਸੁੱਚਾ, ਜੇ ਆਪਾਂ ਪਹਿਲਾਂ ਪੈਰੀਂ ਹੱਥ ਲਾਉਣਾ, ਕਿਉਂਕਿ ਉਹੀ ਸਾਨੂੰ ਉਸ ਰੱਬ ਨੂੰ ਮਿਲਣ ਦਾ ਰਾਹ ਦੱਸਦਾ। ਅਮਰਜੀਤ ਬੰਗਾ ਤੇ ਰੂਪਲਾਲ ਬੰਗਾ, RABITA ਜੀ ਠੀਕ ਠਾਕ ਆ, ਉਡੀਕ 'ਚ ਰਹਿੰਦੇ ਆ। ਪਲੇਟਫਾਰਮ 4 ਪਰ ਤੇ ਤੁਸੀਂ ਕਦੇ ਸਾਨੂੰ ਯਾਦ ਹੀ ਕਰ ਲਿਆ ਕਰੋ। ਅੱਜ ਦੋਵੇਂ ਭਰਾ ਆਏ ਆ ਸਫ਼ਰ ਕਰਨ ਵਾਸਤੇ, ਪਰ ਮੇਰੇ ਬੇਟੇ ਘਰ ਨੇ। ਗੱਲ ਕਰਨੇ ਆ ਕਿ ਐਕਸੀਡੈਂਟ ਵਧੇਰੇ ਕਿਉਂ ਜ਼ਿਆਦਾ ਹੁੰਦੇ ਨੇ, ਕਿਉਂਕਿ ਅਸੀਂ ਧਿਆਨ ਨਹੀਂ ਕਰਦੇ। ਅਸੀਂ ਥੋੜ੍ਹਾ ਜਿਹਾ ਸਮਾਂ ਪਹਿਲਾਂ ਨਹੀਂ ਚੱਲਦੇ, ਅਸੀਂ ਸਗੋਂ ਜ਼ਿਆਦਾ ਲੇਟ ਚੱਲਦੇ ਹਾਂ ਤੇ ਫਿਰ ਕਾਹਲ ਕਰਦੇ ਹਾਂ ਤੇ ਹਾਦਸੇ ਵਾਪਰ ਜਾਂਦੇ ਨੇ। ਬਾਕੀ ਲੋਹੜੀ ਦੀਆਂ ਤੈਨੂੰ ਬਹੁਤ ਬਹੁਤ ਵਧਾਈਆਂ। ਅਮਰਜੀਤ ਬੰਗਾ ਦੇ ਦੋਵੇਂ ਲੜਕੇ ਰਲ ਕੇ ਕੁਸ਼ਤੀ ਸਿੱਖਦੇ ਨੇ, ਪੜ੍ਹਾਈ ਵੀ ਕਰਦੇ ਨੇ, RABITA ਨੂੰ ਵੀ ਬਹੁਤ ਪਿਆਰ ਕਰਦੇ ਨੇ ਤੇ ਰੇਡੀਓ ਨਾਲ ਵੀ ਬੜੇ ਪਿਆਰ ਕਰਦੇ ਨੇ।
ਵਾਹ ਜੀ ਵਾਹ, ਇਸੇ ਤਰ੍ਹਾਂ ਕੁਸ਼ਤੀ ਤੁਸੀਂ ਸਿੱਖਦੇ ਰਹੋ, ਖੁਰਾਕ ਖਾਂਦੇ ਰਹੋ, ਇੱਕ ਦਿਨ ਨਾਮੀ ਪਹਿਲਵਾਨ ਬਣਿਓ, ਫਿਰ ਆਪਾਂ ਤੁਹਾਡੀ ਛਿੰਝ ਦੇਖਣ ਚੱਲਾਂਗੇ। ਪੁਰਾਣੀ ਮੰਡੀ ਮੁੱਲਾਂਪੁਰ ਦੇ ਰਾਜੇਸ਼ ਜੈਨ, ਅਰੁਣਾ ਜੈਨ, ਅਭਿਸ਼ੇਕ ਜੈਨ, ਗੌਤਮ ਜੈਨ, ਰਸਗੁੱਲਾ ਜੈਨ, ਨਗੀਨਾ ਜੈਨ।
ਜੀ,
ਕਹਿੰਦੇ ਨੇ ਕਿ ਰਾਬਤਿਆ, ਅੱਜ ਆਪਾਂ ਗੱਲ ਕਰਨੀ ਹੈ ਬੇਸੁਰੇ ਗਾਇਕਾਂ ਬਾਰੇ।
ਓਏ ਹੋਏ।
ਮੈਂ ਮੂੰਹ ਪਰ ਇੱਕ, ਮੈਂ ਤਾਂ ਚਲੋ ਹੈ ਹੀ ਨਹੀਂ ਸੀ। ਕੰਪਿਊਟਰ ਤੇ ਕਹਿੰਦੇ ਨੇ ਕਿ ਨਕਲੀ ਆਵਾਜ਼ ਵਿੱਚ ਗਾਉਣ ਵਾਲੇ ਗਾਇਕੋ, ਵੀਰੋ ਤੇ ਭੈਣੋ, ਅਜਿਹਾ ਨਾ ਕਰਿਓ।
ਹੂੰ
ਗਾਇਕੀ ਨੂੰ ਵਪਾਰ ਨਾ ਬਣਾਓ, ਪਹਿਲਾਂ ਰਿਆਜ਼ ਦੱਬ ਕੇ ਕਰੋ, ਜ਼ਮੀਨਾਂ ਵੇਚ ਕੇ ਧੜਾ ਧੜ ਐਲਬਮ ਨਾ ਕਢਵਾਓ, ਮਾਂ ਸਰਸਵਤੀ ਦੀ ਪੂਜਾ ਕਰੋ, ਸੰਗੀਤ ਦੀ ਇਬਾਦਤ ਕਰੋ, ਗੁਰੂ ਤੋਂ ਵਿੱਦਿਆ ਹਾਸਲ ਕਰੋ ਤੇ ਫੇਰ ਸ਼ਰੋਤਾਵਾਂ ਦੀ ਕਚਹਿਰੀ ਵਿੱਚ ਹਾਜ਼ਰ ਹੋਵੋ ਤਾਂ ਕਿ ਤੁਸੀਂ ਉਹਨਾਂ ਦੇ ਦਿਲ ਤੱਕ ਉਤਰ ਸਕੋ।
ਹੂੰ ਹੂੰ ਸਲਾਮ। ਕਿਹਦੇ ਕਿਹਦੇ ਨਾਮ ਹੈ ਜੀ?
ਹਰੀ ਸਿੰਘ ਦਰਦੀ, ਬਲਦੇਵ ਸਿੰਘ ਬਾਜਵਾ, ਅੰਮ੍ਰਿਤ ਬੜਵਾਲ, ਰੁਪਿੰਦਰ ਕੌਰ, ਹਿੰਮਤ ਸਿੰਘ, ਆਨੰਦ ਸ਼ਰਮਾ ਤੇ ਦੇਸ਼ ਪੰਜਾਬ ਪ੍ਰੋਗਰਾਮ ਦੀ ਪੂਰੀ ਟੀਮ ਦੇ ਨਾਮ।
ਤੇ ਬਾਕੀ ਕਰਮੀ ਦੋਸਤੀ ਵਾਸਤੇ ਅਸੀਂ ਅੱਗੇ ਵੀ ਕਈ ਵਾਰੀ ਨਾ ਉਹਨਾਂ ਕਹਿ ਚੁੱਕੇ ਹਾਂ, ਫੇਰ ਕਹਿ ਰਹੇ ਵੀ ਸ਼ਾਇਦ ਕੋਈ ਬਣ ਹੀ ਜਾਵੇ ਦੋਸਤ।
ਤੇ ਜਦੋਂ ਸੁਖਜੀਤ ਜੀ ਇਹਨਾਂ ਨੇ ਖੱਤ ਲਿਖਿਆ ਸੀ, ਉਦੋਂ ਇਹਨਾਂ ਦੀ ਉਮਰ 45 ਸਾਲ ਤੇ 2 ਘੰਟੇ ਸੀ।
ਅੱਛਾ ਜੀ।
ਹੁਣ ਘੰਟਿਆਂ 'ਚ ਪਤਾ ਨਹੀਂ ਕਿੰਨੇ ਦਿਨ ਤੇ ਹਫ਼ਤੇ ਜੁੜ ਗਏ ਨੇ।
ਜੀ ਜੀ, ਦੋ ਬੇਟੇ ਨੇ ਜੀ ਇਹਨਾਂ ਦੇ ਨਾਲ, ਹੈ ਨਾ?
ਦੋ ਬੇਟੇ ਨੇ ਨਾਲ ਇਹਨਾਂ ਦੇ।
ਜੀ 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 ਜੀ।
ਤੇ ਕਹਿੰਦੇ ਨੇ ਕਿ ਅਸੀਂ ਕਢਾਈ ਦਾ ਕੰਮ ਕਰਦੇ ਹਾਂ। ਸ਼ੌਕ ਸਾਡੇ ਨੇ ਦੁਕਾਨ ਤੇ ਕੰਮ ਦੇ ਨਾਲ ਨਾਲ ਨਾ ਰੇਡੀਓ ਪ੍ਰੋਗਰਾਮ ਸੁਣਨਾ ਤੇ ਫੇਰ ਸੁਣਨ ਤੋਂ ਬਾਅਦ ਖਤ ਲਿਖਣਾ।
ਕਿਆ ਬਾਤ ਹੈ,
ਹਰ 2 ਮਹੀਨੇ ਬਾਅਦ ਹਿਮਾਚਲ ਪ੍ਰਦੇਸ਼ ਵਿੱਚ ਕਿਸੇ ਧਾਰਮਿਕ ਸਥਾਨ ਤੇ ਜਾਣਾ।
ਬਹੁਤ ਵਧੀਆ।
ਜੇ ਕੋਈ ਪੱਕੀ ਦੋਸਤੀ ਕਰੇਗਾ ਤਾਂ 100% ਉਹ ਜਿਹੜਾ ਨਾ ਉਹ ਜਵਾਬ ਦਿੱਤਾ ਜਾਏਗਾ ਜੇਕਰ।
ਜੇਕਰ ਜੇਕਰ
ਤੇ ਕਹਿੰਦੇ ਨੇ ਕਿ ਮੇਰੇ ਨਾਲ 40 ਸਾਲ ਤੋਂ ਉੱਪਰ ਵਾਲੇ ਹੀ ਦੋਸਤੀ ਕਰ ਸਕਦੇ ਨੇ, 40 ਸਾਲ ਤੋਂ ਥੱਲੇ ਜਿਹਦੀ ਉਮਰ ਹੈ ਉਹ ਮੈਂ ਦੋਸਤੀ ਕਬੂਲ ਬਿਲਕੁਲ ਨਹੀਂ ਕਰਦਾ।
ਅੱਲਾ ਜੀ ਠੀਕ ਹੈ ਜੀ, ਪਤਾ ਨਾ ਉਹੀ ਮੁੱਲਾਂਪੁਰ ਦਾਖਾ ਮੰਡੀ, ਮੁੱਲਾਂਪੁਰ ਮੰਡੀ ਹੈ ਨਾ ਜੀ।
ਜੀ ਜੀ ਜੀ।
ਲਓ ਜੀ ਫਿਰ ਦੇਖ ਲਓ, ਦੁਬਾਰਾ ਬੋਲ ਦਿਓ।
ਮੁੱਲਾਂਪੁਰ ਮੰਡੀ, ਮੁੱਲਾਂਪੁਰ ਦਾਖਾ, ਪਿੰਨ ਕੋਡ ਹੈ ਜੀ 141101, ਜ਼ਿਲ੍ਹਾ ਲੁਧਿਆਣਾ। ਰਾਜੇਸ਼ ਜੈਨ ਬਿੱਟੂ ਇਹਨਾਂ ਦਾ ਨਾਮ ਹੈ, ਪੁਰਾਣੀ ਮੰਡੀ ਤੇ ਰਜਾਈ ਮਾਰਕੀਟ।
ਵਾਹ। ਗੋਬਿੰਦਗੜ੍ਹ ਮਾਝੀਵਾਲਾ ਤੋਂ ਅਮਰ ਬਰਵਾਲ ਔਰ ਭਾਲੂ।
ਜੀ।
ਕਾਫਜ ਕਾਮਲ ਮੁਰਸ਼ਦ ਐਸਾ ਹੋਵੇ ਜਿਹੜਾ ਧੋਬੀ ਵਾਂਗੂ ਛੱਟੇ ਹੋ, ਨਾਲ ਨਿਗਾਹ ਦੇ ਪਾਕ ਰਹਿੰਦਾ, ਇਹ ਸੱਜੀ ਸਾਬਣ ਨਾ ਘੱਟੇ ਹੋ, ਮੈਲਿਆ ਠੀਕ ਕਰ ਦਿੰਦਾ ਚਿੱਟਾ ਵਿੱਚ ਜ਼ਰਾ ਮੈਲ ਨਾ ਰੱਖੇ ਹੋ, ਐਸਾ ਮੁਰਸ਼ਿਦ ਹੋਵੇ ਬਾਹੂ ਜਿਹੜਾ ਲੂੰ ਲੂੰ ਦੇ ਵਿੱਚ ਵਸੇ ਹੋ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਤਾਂ ਕਦੇ ਗੁਰੂ ਬਿਨਾਂ ਗਿਆਨ ਨਹੀਂ ਮਿਲ ਸਕਦਾ। ਅੱਜ ਦੇ ਬੱਚੇ ਗੁਰੂਆਂ ਦਾ ਸਤਿਕਾਰ ਨਹੀਂ ਕਰਦੇ। ਗੁਰੂ ਦਾ ਗਿਆਨ ਵੰਡ ਕੇ ਇਨਸਾਨ ਨੂੰ ਸਹੀ ਰਸਤੇ ਤੇ ਚੱਲਣ ਦੀ ਸਿੱਖਿਆ ਦਿੰਦਾ। ਵਿਦਿਆਰਥੀ ਵਰਗ ਗੁਰੂ ਦਾ ਮਜ਼ਾਕ ਉਡਾਉਂਦੇ ਨੇ, ਗੁਰੂਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ। ਗੁਰੂ ਵਿੱਚ ਹਮੇਸ਼ਾ ਤਿਆਗ ਸਮਰਪਣ ਦੀ ਭਾਵਨਾ ਹੁੰਦੀ ਹੈ। ਗੁਰੂ ਕਦੀ ਆਪਣੇ ਸ਼ਿਸ਼ ਦਾ ਬੁਰਾ ਨਹੀਂ ਕਰਦਾ, ਬਲਕਿ ਸ਼ਿਸ਼ ਗੁਰੂ ਦਾ ਬੁਰਾ ਕਰ ਦਿੰਦੇ ਨੇ। ਸ਼ਿਸ਼ ਨੂੰ ਗੁਰੂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਕਿਉਂਕਿ ਗੁਰੂ ਤੇ ਰਾਸ਼ਟਰ ਦਾ ਨਿਰਮਾਤਾ। ਹਾਏ ਹਾਏ ਹਾਏ, ਬਹੁਤ ਸੋਹਣੀ ਗੱਲ ਲਿਖ ਕੇ ਭੇਜੀ ਇਹਨਾਂ ਨੇ, ਹਨਾ ਵਿਜੇਂਦਰ ਜੀ?
ਸੋ ਜੀ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਗਹਿਰਾਈ ਵਾਲੀ, ਬਹੁਤ ਰੂਹਾਨੀਅਤ ਵਾਲੀ ਗੱਲ ਜਿਹੜੀ ਕਿ ਅੱਜ ਲੋਹੜੀ ਦੇ ਮੌਕੇ ਤੇ ਜ਼ਰੂਰੀ ਸੀ। ਸੁਖਜੀਤ, ਅਮਰਜੀਤ ਪੰਗਾ, ਸੁਨੀਲ ਪਾਠਕ, ਸੁਭਾਸ਼ ਲੂਣਾ, ਰਜੇਸ਼ ਜੈਨ ਇਹ ਆਏ ਨੇ ਸਾਡੇ ਕੋਲ ਪੰਗਾ,
ਜੀ। ਨਹੀਂ ਨਹੀਂ, ਕਸਬਾ ਬਲਾੜਾ ਅੰਬਾਲਾ ਤੋਂ।
ਕਸਬਾ ਬਲਾੜਾ ਅੰਬਾਲਾ।
ਰਵੀ ਕੁਮਾਰ ਰਾਹੁਲ ਨੇ ਵੀ ਇਹਨਾਂ ਦੇ ਨਾਂ ਸਲਾਮ ਭੇਜਿਆ।
ਓਹੋ, ਮੈਂ ਸਲਾਮ ਪਹਿਲਾਂ
ਸਲਾਮ ਪਹਿਲਾਂ ਪਰ ਕੋਈ ਗੱਲ ਨਹੀਂ ਜੀ। ਰਵੀ ਕੁਮਾਰ ਰਾਹੁਲ ਕਸਬਾ ਬਲਾੜਾ ਅੰਬਾਲਾ ਤੋਂ ਕੀ ਕਹਿਣਾ ਆਏ ਨੇ ਜੀ?
ਕਹਿੰਦੇ ਨੇ ਕਿ ਅੱਜ ਕੱਲ੍ਹ ਰੇਡੀਓ ਤੇ ਦੇਸ਼ ਪੰਜਾਬ ਪ੍ਰੋਗਰਾਮ ਅਸੀਂ ਸੁਣ ਨਹੀਂ ਸਕਦੇ ਕਿਉਂਕਿ ਸਾਨੂੰ ਪ੍ਰਸਾਰਣ ਸਾਫ਼-ਸਾਫ਼ ਨਹੀਂ ਸੁਣਦਾ।
ਆਏ ਹਾਏ ਹਾਏ ਹਾਏ।
DTH ਤੇ ਕਦੇ-ਕਦੇ 7:20 ਤੇ 7:30 ਤੋਂ ਬਾਅਦ ਦੇਸ਼ ਪੰਜਾਬ ਪ੍ਰੋਗਰਾਮ ਸਾਨੂੰ DTH ਤੋਂ ਵੀ ਸੁਣਨ ਨੂੰ ਨਹੀਂ ਮਿਲਦਾ। ਕਿਰਪਾ ਕਰਕੇ ਕੁਛ ਤਾਂ ਕਰੋ ਤਾਂ ਕਿ ਅਸੀਂ ਤੁਹਾਡਾ ਪ੍ਰੋਗਰਾਮ ਸਾਫ਼-ਸਾਫ਼ ਸੁਣ ਲਿਆ।
ਅੱਜ ਦੇ ਮੌਜਾਂ ਲੱਗੀਆਂ ਹੋਈਆਂ ਨੇ, ਕਿਆ ਹੀ ਬਾਤਾਂ ਹੋਈਆਂ ਪਈਆਂ ਨੇ।
ਕਲਮੇ ਦੋਸਤੀ ਲਈ ਕਈ ਵਾਰ ਅਸੀਂ ਆਪਣਾ ਪਤਾ ਭੇਜ ਚੁੱਕੇ ਹਾਂ, ਸ਼ਾਮਿਲ ਹੀ ਨਹੀਂ ਕਰਦੇ ਤੁਸੀਂ। ਕਰਦੀ ਹੈ ਅੱਜ ਸ਼ਾਮਿਲ ਫਿਰ?
ਦੇਖੋ ਜੀ, ਆਪਣੇ ਬਾਰੇ ਲਿਖਣ ਸ਼ੌਕ ਕਿਹੜੇ ਕਿਹੜੇ ਨੇ, ਕੁਆਲੀਫਿਕੇਸ਼ਨ ਕੀ ਕੀ ਹੈ, ਕੌਣ ਕੌਣ ਦੋਸਤੀ ਕਰ ਸਕਦਾ ਹੈ ਨਾ।
ਹਾਂ ਬਿਲਕੁਲ,
ਸੇਵਾ ਸਿੰਘ ਸ਼ਮੀਲੀਆ ਕੋਚ ਮੇ ਬਠਿੰਡਾ ਤੋਂ ਚੱਲਦੇ ਚੱਲਦੇ ਲੋਹੜੀ ਦੀਆਂ ਵਧਾਈਆਂ ਗਾ ਕੇ ਦੇਣ ਆਏ ਨੇ।
ਵਾਹ ਜੀ ਵਾਹ,
ਨੋਟ ਕੱਢ ਕੇ ਚਿੜੇ ਦੇ ਕੰਨ ਵਰਗੇ, ATM ਅਸੀਂ ਖਿਲੇ ਜੀ ਖਿਲੇ ਜੀ, ਮਹਿੰਗਾਈ ਮਾਰੇ ਝਪਟਾ ਜਿਉਂ ਚੂਹੇ ਬਿੱਲੇ ਜੀ।
ਕਿਆ ਬਾਤ।
ਮੇਲ ਰਾਸ਼ੀ ਸੀ ਵਿਆਹ ਗਿਆ ਮਸਾਂ ਕਾਕਾ ਜੀ, ਵਿਆਹਿਆ ਮਸਾਂ ਕਾਕਾ ਜੀ, ਰਾਸ ਨਾ ਆਈ ਕੋਈ ਰਾਸ਼ੀਆਂ ਰਾਸ਼ੀਆਂ, ਦਾਜ ਦਫਾ ਤਾਂ ਵੀ ਨੂੰਹ ਲੜ ਪਏ ਸਣੇ ਮਾਸੀਆਂ। ਕੀ ਹੋਇਆ ਜੇ ਦਾਰੂ ਨਾ ਡਿਸਪੈਂਸਰੀ, ਸਿਰ ਦੀ ਤਿੰਨੇ ਕੁ ਪੱਟੀਆਂ ਪੱਟੀਆਂ, ਸਿਰ ਨਹੀਂ ਸੈਲਫ ਦਾਰੂ ਦੀ ਠੇਕੇ ਡੈਂਟ ਟੱਟੀਆਂ।
ਜੀ,
ਅੱਛਾ ਜੀ, ਮਤਲਬ ਦਾਰੂ ਦੀ ਦਵਾਈ ਨੂੰ ਕਿਹਾ ਜੀ ਇਹਨਾਂ ਨੇ।
ਸੋ ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ, ਖੂਬ ਰੌਣਕਾਂ ਲਾਈਆਂ, ਪਰ ਓਨੀਆਂ ਨਹੀਂ ਲੱਗੀਆਂ ਜਿੰਨੀਆਂ ਲਾਉਣੀਆਂ ਚਾਹੀਦੀਆਂ ਸਨ।
ਬਿਲਕੁਲ ਜੀ, ਤੇ ਰੌਣਕਾਂ ਜੇ ਨਹੀਂ ਲੱਗਣੀਆਂ ਸੀ ਸੁਖਜੀਤ ਜੀ, ਕਿਉਂਕਿ ਘੜੀ ਦੀਆਂ ਸੂਈਆਂ ਥੋੜ੍ਹੀ ਕਹਿੰਦੀਆਂ ਕਿ ਅਸੀਂ ਮੂੰਗਫਲੀ ਰਿਉੜੀ ਖਾਣੀ ਆ, ਚੱਬਣੀ ਆ, ਤੇ ਆਪਾਂ ਰੁਕਣਾ ਨਹੀਂ, ਇਹਨਾਂ ਨੇ ਚੱਲਦੇ ਰਹਿਣਾ।
ਜੀ।
ਸੋ ਇਸ ਕਰਕੇ ਰਾਬਤਾ ਪ੍ਰੋਗਰਾਮ ਇੱਥੋਂ ਤੱਕ ਹੀ ਹੈ। ਜਾਣ ਤੋਂ ਪਹਿਲਾਂ ਪ੍ਰੋਗਰਾਮ ਦਾ ਪਤਾ ਦੱਸਦੇ ਹਾਂ।
ਬਿਲਕੁਲ ਜੀ, ਸੁੰਦਰ ਮੁੰਦਰੀ, ਉਹ ਪਤਾ ਕਿਹੜਾ ਹੈ ਜੀ?
ਪਤਾ ਹੈ ਜੀ, ਪ੍ਰੋਗਰਾਮ RABITA ਇੰਚਾਰਜ ਦੇਸ਼ ਪੰਜਾਬ ਪ੍ਰੋਗਰਾਮ ਮਾਰਫਤ station director, All India Radio Jalandhar, pin code 144001।
ਤੇ ਬਹੁਤ ਬਹੁਤ ਸ਼ੁਕਰੀਆ ਕੁਲਿੰਦਰ ਜੀ, ਸਾਰਾ ਸਮਾਨ ਆਪਾਂ ਰਲ ਕੇ ਸਾਮਨ ਦੇ ਨਾਲ ਵੰਡਣਾ।